HPH news channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅਸੀਂ ਤੁਹਾਨੂੰ ਵੱਖ-ਵੱਖ ਮੀਡੀਆ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਤੁਹਾਨੂੰ ਦਿਖਾਵਾਂਗੇ। ਜਿਸ ਤਰ੍ਹਾਂ ਹੀ ਤਾਜ਼ਾ ਹੀ ਵਿਵਾਦ ਚੱਲ ਰਿਹਾ ਹੈਗਾ, ਵਿਵਾਦ ਨਹੀਂ, ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਹੈਗੇ। ਨਾਨਕਸਰ ਦੀ ਠਾਠ ਤੇ ਜਗਰਾਉਂ ਦੇ ਹੋਰ ਕਈ ਥਾਵਾਂ ਤੋਂ ਜਿਹੜੀਆਂ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੀਤੀਆਂ ਨੇ, ਕਾਫੀ ਸਾਰੀਆਂ ਇੰਟਰਵਿਊਆਂ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲਾਂ ਤੇ ਚੱਲੀਆਂ ਨੇ, ਤੇ ਅਸੀਂ ਵੀ ਤੁਹਾਨੂੰ ਉਸ ਦੇ ਹੀ ਕੁਝ ਅੰਸ਼ ਜਿਹੜੇ ਦਿਖਾਉਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਉਹਨਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓ, ਤਾਂ ਕਿ ਇਹ ਜਿਹੜੀ ਸਾਡੇ ਪੰਜਾਬ ਦੇ ਵਿੱਚ ਚਿੱਟੀ ਸਿਉਂਕ ਫੈਲੀ ਹੋਈ ਹੈ, ਇਹਨੂੰ ਰੋਕਿਆ ਜਾ ਸਕੇ।
ਦੇ ਹੀ ਕੀਰਤਨ ਕਰਨ ਵਾਲੇ ਜੱਸੀ ਬਾਬਾ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਉਹ ਛੋਟੇ ਇੱਕ ਭੁਝੰਗੀ ਨਾਲ, ਇੱਥੋਂ ਦੇ ਹੀ ਜਿਹੜਾ ਹੈਗਾ ਵਿਦਿਆਰਥੀ ਨਾਲ ਕੁਕਰਮ ਕਰ ਰਿਹਾ ਸੀਗਾ। ਬਹੁਤ ਗੰਦੀ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ।
ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢਮਾਏ ਹੋਵੇ, ਇੰਦਰ ਵਰਗੇ ਡੋਲ ਗਏ, ਉਦੋਂ ਦੱਸੋ ਤੇ ਸਤਸੰਗ ਸਤਯੁਗ ਸੀ, ਹੁਣ ਤੇ ਕਲਯੁਗ ਆ। ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹਦਾ ਮਨ ਡੋਲ ਜਾਣਾ?
ਅਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀਡੀਓ ਕੀਤੀ, ਉਹਨਾਂ ਲਾਏ ਵੀ ਇੱਥੇ ਜੱਸੀ ਨੇ ਇੱਕ ਬੱਚੇ ਨਾਲ ਕੁਕਰਮ ਨਹੀਂ ਕੀਤਾ, 167 ਬੱਚਿਆਂ ਦੇ ਜੱਸੀ ਨੇ ਨਾਮ ਲਿਖੇ ਹੋਏ ਸੀ ਜਿਨ੍ਹਾਂ ਨਾਲ ਉਹ ਕੁਕਰਮ ਕਰਦਾ ਰਿਹਾ।
ਕਹਿਣ ਨੂੰ ਜਿੰਨਾ ਮਰਜ਼ੀ ਕਰੀ ਜਾਵੇ।
ਨੈਟ ਤੇ ਵੀਡੀਓ ਬੀਬੀ ਨੇ ਪਾਈ ਹੈ, ਉਹਨੇ ਨਾ ਤੁਹਾਡੇ ਤੇ ਇਲਜ਼ਾਮ ਲਾਏ, ਕਹਿੰਦੀ ਵੀ ਕੋਈ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਤੁਹਾਡਾ ਉਹਦੇ ਨਾਲ ਕੋਈ ਗਲਤ ਸਬੰਧ ਸੀ।
ਤੁਸੀਂ ਦੇਖੋ, ਇਸ ਵੇਲੇ ਮੇਰੀ 69 ਸਾਲ ਦੀ ਉਮਰ ਹੋ ਗਈ ਆ।
ਕਹਿੰਦੀ ਮੈਂ ਉਹਨੂੰ ਟੀਕੇ ਲਾਉਂਦੀ ਰਹੀ ਹਾਂ।
ਹੁਣ ਬੁੱਢੇ ਵਾਲੇ ਸਾਨੂੰ ਸਾਡੇ ਸਿਰ ਪਾਏ ਜਾ ਰਹੇ ਆ। ਤੇ ਜਿਊਣਾ ਹਰਾਮ ਕੀਤਾ ਸਾਡੇ ਲੋਕਾਂ ਨੇ। ਜਣਾ ਖਣਾ ਉੱਠ ਕੇ ਬੜੀ ਸਿੱਧੀਆਂ ਗੱਲਾਂ ਕਰ ਪੈਂਦਾ।
ਉਹ ਕਹਿੰਦੀ ਵੀ ਬਾਕੀ ਸੰਗਤ ਪਿੱਛੇ ਸੀ, ਉਹਨੂੰ ਬਾਬਾ ਜੀ ਆਪਣੇ ਕਮਰੇ 'ਚ ਪਾਉਂਦੇ ਸੀ ਤੇ ਕਹਿੰਦੇ ਸੀ ਵੀ ਇਹਦੇ ਕੋਲ ਪੈਸੇ ਹੁੰਦੇ ਆ ਤਾਂ ਮੈਂ ਕੋਲੇ। ਉਹ ਕਹਿੰਦੇ ਸਵੇਰੇ ਉਹਦੀ ਹਾਲਤ ਖਰਾਬ ਹੁੰਦੀ ਸੀ, ਇਸ ਤਰ੍ਹਾਂ ਦਾ ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਲਾਇਆ।
ਮੈਂ ਇੱਥੇ 50 ਬੀਬੀਆਂ ਇੱਥੇ ਖੜੀਆਂ ਕਰ ਦੇਣਾ ਜੇ ਇਹੋ ਜਿਹੇ ਕੰਮ ਕਰਦੇ ਹੋਣ। ਅੱਜ ਕੱਲ੍ਹ ਪੈਸੇ ਦਾ ਜ਼ੋਰ, ਜੋ ਮਰਜ਼ੀ ਕਰਾ ਲਓ ਬੀਬੀਆਂ ਕੋਲ, ਜੋ ਮਰਜ਼ੀ ਬੁਲਾ ਲਓ।
ਉਹ ਬੀਬੀ ਨੇ ਅੰਮ੍ਰਿਤ ਸਿਰ ਤੇ ਕੇਸ ਕੀ, ਉਹ ਕਹਿੰਦੀ ਮੈਂ ਮੀਡੀਆ ਚ ਆਉਣ ਨੂੰ ਵੀ ਤਿਆਰ ਆ, ਮੈਂ ਤੇ ਮੂੰਹ ਤੇ ਕਹਿਣ ਨੂੰ ਤਿਆਰ ਆ।
ਜੋ ਮਰਜ਼ੀ ਕਰੀ, ਨਸ਼ੇ ਦੇ ਲੋੜ ਜੋ ਮਰਜ਼ੀ ਕਰੀ ਜਾਓ।
ਜਿਹੜੇ ਨੇ।
ਨਸ਼ੇ ਦੇ ਲੋੜ ਜੋ ਮਰਜ਼ੀ ਕਿਸੇ ਕੋਲ ਘੁਲਾ ਨਸ਼ਾ ਲੈਣਾ।
ਉਸ ਤਰ੍ਹਾਂ ਬਾਬਾ ਜੀ, ਤੁਸੀਂ ਜਾਣਦੇ ਹੋ ਉਸ ਬੀਬੀ ਨੂੰ, ਇੱਥੇ ਆਉਂਦੇ ਸੀ, ਕੁਝ ਯਾਦ ਹੈ? ਕਿਉਂਕਿ ਤੁਸੀਂ 50 ਸਾਲ ਤੋਂ ਇੱਥੇ ਰਹਿ ਰਹੇ ਹੋ।
ਲੰਮਾ ਟਾਈਮ ਨਹੀਂ, 2-3 ਮਹੀਨੇ ਇੱਥੇ ਛੱਡੋ ਰੁਕੀ ਗਏ।
ਆਉਂਦੇ ਰਹੇ ਇੱਥੇ ਉਹ?
ਹਾਂਜੀ।
ਗੁਰੂ ਮਹਾਰਾਜ ਤੋਂ ਲੈ ਕੇ ਨਿਹੰਗ ਸਿੰਘ ਸੰਪਰਦਾਵਾਂ ਨੇ, ਨਾਨਕਸਰ ਸੰਪਰਦਾਵਾਂ ਨੇ, ਉਦਾਸੀਨ ਸੰਪਰਦਾਵਾਂ ਨੇ, ਟਕਸਾਲਾਂ ਨੇ, ਸਾਰੇ ਕਿਤੇ ਵਿਦਿਆਰਥੀ ਰਹਿੰਦੇ ਨੇ, ਪਰ ਇੱਥੇ ਹੀ ਇਹ ਘਟਨਾ ਦਾ ਵਾਪਰਨਾ ਔਰ ਉਸ ਵਿਅਕਤੀ ਦਾ ਵੀਡੀਓ ਆਉਣਾ ਜਿਹੜਾ ਹਜ਼ੂਰੀ ਕੀਰਤਨੀਆ ਰਿਹਾ ਹੈ।
ਜਿਹੜਾ ਬੰਦਾ ਸੀ, ਇਹ ਨੌਕਰ ਸੀਗਾ, ਮੁਲਾਜ਼ਮ ਸੀਗਾ, ਤਨਖਾਹ ਤੇ ਲੱਗਾ ਹੋਇਆ ਸੀ, ਕੋਈ ਇੱਥੇ ਸੇਵਾਦਾਰ ਨਹੀਂ ਸੀਗਾ।
ਪਰ ਤੁਸੀਂ ਵੈਰੀਫਾਈ ਨਹੀਂ ਕਰਦੇ, ਕਿਸ ਤਰ੍ਹਾਂ ਰਹਿ ਜਾਂਦੀ?
ਇਹਦੇ ਪਿੱਛੇ ਕੋਈ ਰਾਜ ਆ, ਜੋ ਕੁਝ ਹੋ ਰਿਹਾ, ਸਿਰਫ ਮੈਨੂੰ ਬਦਨਾਮ ਕਰਨ ਵਾਸਤੇ ਸਾਰੇ ਟਾਰਗੇਟ ਕਰ ਰਹੇ ਆ।
ਤੁਸੀਂ ਕਿਹਾ ਵੀ ਇਹਦੇ ਪਿੱਛੇ ਕੋਈ ਰਾਜ ਹੈ, ਕਿਹੜਾ ਰਾਜ ਹੋ ਸਕਦਾ? ਕੋਈ ਆਪਣਾ ਹੈ ਜਾਂ ਕੋਈ ਬਾਹਰ ਦਾ, ਕੌਣ ਹੋ ਸਕਦਾ?
ਇੱਕ ਉਹਨਾਂ ਨੇ ਹੋਰ ਤੁਹਾਡੇ ਬਾਰੇ ਕਿਹਾ, ਉਹ ਜਿਹੜੀ ਵੀਡੀਓ ਵਾਇਰਲ 'ਚ ਵੀ ਕਹਿ ਰਹੇ ਨੇ, ਉਹ ਕਹਿੰਦੇ ਵੀ ਇਹ ਜਿਹੜਾ ਹੈਗਾ ਮਾਸ ਖਾਣ ਦੇ ਸ਼ੌਕੀਨ ਸੀ, ਸਰੋਵਰ 'ਚੋਂ ਮੱਛੀਆਂ ਫੜ ਕੇ ਬਾਬਾ ਲੱਖਾ ਹੋਣੀਂ ਖਾਂਦੇ ਰਹੇ ਆ।
ਦੂਸ਼ਣ ਤੇ ਜਿੰਨੇ ਮਰਜ਼ੀ ਲਾ ਦੋ, ਜੋ ਮੈਂ ਵੀ ਇੱਥੇ ਬਕਵਾਸ ਕਰ ਦਿੰਦਾ, ਜਿੰਨਾ ਮਰਜ਼ੀ, ਮੇਰੇ ਮੂੰਹ 'ਚ ਫੱਬਦੀਆਂ ਨਹੀਂ ਇਹ ਗੱਲਾਂ।
ਜਿਹੜਾ ਨਾਨਕਸਰ ਜਗਰਾਉਂ ਸੰਸਥਾ ਦੇ ਵਿੱਚ ਅੰਦਾਜ਼ਾ ਜਾਂ ਕਿੰਨੇ ਬੱਚੇ ਭੁਝੰਗੀ ਵਿਦਿਆਰਥੀ
ਅਸੀਂ ਨਿੱਕੇ ਬੱਚਿਆਂ ਨੂੰ ਇੱਥੇ, ਨਿੱਕੇ ਬੱਚਿਆਂ ਨੂੰ ਅਸੀਂ ਨਹੀਂ ਰੱਖਦੇ ਇੱਥੇ।
ਹੁਣ ਨਹੀਂ ਰੱਖਦੇ?
ਹਾਂਜੀ, ਬਿਲਕੁਲ ਨਹੀਂ ਰੱਖਦੇ।
ਇਹ ਜੱਸੀ ਵਾਲੀ ਘਟਨਾ ਤੋਂ ਬਾਅਦ?
ਨਹੀਂ, ਨਹੀਂ, ਪਹਿਲਾਂ ਵੀ ਨਹੀਂ ਸੀ ਰੱਖਦੇ।
ਪਰ ਜੱਸੀ ਵੇਲੇ ਤਾਂ ਸੀ ਨਾ ਬੱਚਾ?
ਨਹੀਂ, ਨਹੀਂ, ਉਦੋਂ ਵੀ ਨਹੀਂ ਸੀ ਬੱਚਾ।
ਫਿਰ ਉਹ ਬੱਚਾ ਬਾਹਰੋਂ
ਬੱਚਾ ਬਾਹਰੋਂ ਆਇਆ ਸੀ, ਜਗਰਾਉਂ ਤੋਂ ਸੀਗਾ।
ਅੱਛਾ, ਉਹ ਜੱਸੀ ਲੈ ਕੇ ਆਇਆ ਉਹਨੂੰ?
ਹਾਂਜੀ, ਉਹੀ ਕਿਤੇ ਲੈ ਕੇ ਆਇਆ।
ਤੁਹਾਨੂੰ ਯਾਦ ਹੋਣਾ, 3 ਕੁ ਮਹੀਨੇ ਪਹਿਲਾਂ ਕਿਸੇ ਭੋਰੇ 'ਚ ਇੱਕ ਵਿਅਕਤੀ ਤੇ ਇਲਜ਼ਾਮ ਲੱਗੇ ਸੀਗੇ।
ਉਹ ਬੰਦਾ ਜਿਹੜਾ ਜਿਹਦੀ ਗੱਲ ਕਰਦੇ, ਉਹਨੂੰ ਵੀ ਨਾਨਕਸਰ ਦੇ ਨਾਲ ਜੋੜਿਆ ਜਾ। ਅੱਜ ਤੱਕ ਮੈਂ ਉਸ ਬੰਦੇ ਦਾ ਦਰਸ਼ਨ ਨਹੀਂ ਕੀਤਾ ਵੀ ਕਿਹੋ ਜਿਹਾ, ਕਿੱਦਾਂ ਦੀ ਸ਼ਕਲ ਆ।
ਪਿਛਲੇ ਦਿਨੀਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਨਾਨਕਸਰ ਸੰਪਰਦਾ ਜਗਰਾਉਂ ਦੇ ਮੁਖੀ ਬਾਬਾ ਕਾਲਾ ਸਿੰਘ, ਬਾਬਾ ਲੱਖਾ ਸਿੰਘ ਤੇ ਨਾਲ ਹੀ ਬਾਬਾ ਗੁਰਜੀਤ ਸਿੰਘ ਹੁਣਾਂ ਬਾਰੇ ਵੀ ਕੁਝ ਉਹਨਾਂ 'ਚ ਗੱਲਬਾਤ ਜਿਹੜੀ ਹੈ ਉਹ ਇਲਜ਼ਾਮ ਲੱਗੇ ਨੇ। ਖਾਸ ਕਰਕੇ ਅੱਜ ਅਸੀਂ ਜਿਹੜਾ ਹੈਗਾ ਬਾਬਾ ਲੱਖਾ ਸਿੰਘ ਨਾਨਕਸਰ ਦੇ ਜਿਹੜਾ ਸੇਵਾਦਾਰਾਂ ਵਿੱਚੋਂ ਨੇ, ਉੱਥੇ ਤਿੰਨ ਜਿਹੜੇ ਹੈਗੇ ਨੇ ਮੁੱਖ ਤੌਰ ਤੇ, ਪਿਛਲੇ 25-30 ਸਾਲ ਤੋਂ ਜਿਹੜੇ ਉਹ ਮੁਖੀ ਸੇਵਾਵਾਂ ਨਿਭਾ ਰਹੇ ਨੇ ਵੱਖੋ ਵੱਖਰੇ ਤੌਰ ਤੇ। ਤਾਂ ਇੱਕ ਬੀਬੀ ਦੀ ਵੀਡੀਓ ਵਾਇਰਲ ਹੁੰਦੀ ਹੈ ਔਰ ਇੱਕ ਅਸੀਂ ਇੰਟਰਵਿਊ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਕੀਤੀ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਔਰ ਉਸ ਬੀਬੀ ਨੇ ਇੱਕ ਫੋਨ ਕਾਲ ਤੇ ਸਾਡੀ ਵੀਡੀਓ ਦੇ ਵਿੱਚ ਗੱਲਬਾਤ ਹੋਈ। ਉਹਨਾਂ ਨੇ ਬਹੁਤ ਸਾਰੇ ਇਲਜ਼ਾਮ ਜਿਹੜੇ ਨੇ ਉਹ ਬਾਬਾ ਲੱਖਾ ਸਿੰਘ ਹੁਣਾਂ ਤੇ ਲਾਏ। ਅੱਜ ਅਸੀਂ ਬਾਬਾ ਲੱਖਾ ਸਿੰਘ ਹੁਣਾਂ ਨਾਲ ਬੈਠੇ ਹਾਂ, ਜੋ ਇਲਜ਼ਾਮ ਇਹਨਾਂ ਤੇ ਉਹਨਾਂ ਲਾਏ ਸੀ ਉਹਦੇ ਬਾਰੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਾਨਕਸਰ ਸੰਪਰਦਾ, ਨਾਨਕਸਰ ਦਾ ਸਥਾਨ ਸਿੱਖ ਪੰਥ ਦੇ ਵਿੱਚ ਬਹੁਤ ਸਤਿਕਾਰਯੋਗ ਹੈ। ਦੋਏ ਇੰਨੀ ਕੁ ਵੀ ਕੋਈ ਰਤਾ ਭਰ ਵੀ ਦੋ ਰਾਏ ਨਹੀਂ। ਸਿੱਖ ਪੰਥ, ਦੁਨੀਆ ਭਰ ਦੀ ਸਿੱਖ ਸੰਗਤ ਜਿਹੜੀ ਹੈ, ਬੜੇ ਉਤਸ਼ਾਹ ਨਾਲ ਇਸ ਸਥਾਨ ਦਾ ਸਤਿਕਾਰ ਕਰਦੀ ਹੈ। ਪਰ ਉਦੋਂ ਬਹੁਤ ਜਿਹੜਾ ਹੈਗਾ ਮਨ ਦੁਖਿਆ ਤੇ ਮਨ ਦੇ ਵਿੱਚ ਆਇਆ ਵੀ ਇਸ ਸੰਪਰਦਾ ਦੇ ਮੁਖੀ ਇਸ ਤਰ੍ਹਾਂ ਦਾ ਕੰਮ, ਤੁਹਾਡੇ ਤੇ ਇਲਜ਼ਾਮ ਇੱਕ ਬੀਬੀ ਨੇ ਸਾਡੇ ਫੋਨ ਕਾਲ ਤੇ ਲਾਏ। ਸਭ ਤੋਂ ਪਹਿਲਾਂ ਮੈਂ ਉਹਨਾਂ ਤੇ ਗੱਲ ਚੱਲਾਂਗਾ। ਪਿਛਲੇ ਦਿਨੀਂ ਇੱਥੋਂ ਦੇ ਹੀ ਕੀਰਤਨ ਕਰਨ ਵਾਲੇ ਜੱਸੀ ਬਾਬਾ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਉਹ ਛੋਟੇ ਇੱਕ ਭੁਝੰਗੀ ਨਾਲ, ਇੱਥੋਂ ਦੇ ਹੀ ਜਿਹੜਾ ਹੈਗਾ ਵਿਦਿਆਰਥੀ ਨਾਲ ਕੁਕਰਮ ਕਰ ਰਿਹਾ ਸੀਗਾ। ਉਹ ਕੀ ਕਰ ਰਿਹਾ ਸੀਗਾ, ਸਾਰੀ ਦੁਨੀਆ ਨੂੰ ਪਤਾ ਹੈ, ਸਾਡਾ ਬੋਲਣਾ ਠੀਕ ਨਹੀਂ ਹੈ। ਬਹੁਤ ਗੰਦੀ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ। ਹੁਣ ਸਵਾਲ ਤੁਹਾਨੂੰ ਇਹ ਵੀ ਉਦੋਂ ਤੁਸੀਂ ਚੁੱਪ ਰਹੇ, ਪੁਲਿਸ ਨੇ ਫੜਿਆ, ਅਜਿਹੀ ਕੀ ਮਜਬੂਰੀ ਸੀ ਵੀ ਐਡਾ ਵੱਡਾ ਕਾਂਡ ਇਸ ਸਥਾਨ ਤੇ ਹੋ ਗਿਆ, ਉਹਦੇ ਬਾਰੇ ਤੁਸੀਂ ਚੁੱਪ ਕਿਉਂ ਰਹੇ? ਇਹ ਜ਼ਰੂਰ ਪੱਖ ਜਾਣਨਾ ਚਾਹੁੰਦਾ।
ਇਹ ਵੈਸੇ ਭੁਲੇਖਾ ਕਈਆਂ ਨੂੰ ਜੀ। ਚੁੱਪ ਰਿਹਾ ਮੈਂ। ਮੈਨੂੰ ਸਵੇਰੇ 9 ਵਜੇ ਪਤਾ ਲੱਗਾ ਜੀ ਕਿ ਆਹ ਉਹਦੀ ਜਿਹੜੀ ਗੱਲ ਬਾਹਰ ਨਿਕਲ ਆਈ ਹੈ। ਤੇ ਗੱਲ ਵੈਸੇ ਸਾਲ ਡੇਢ ਸਾਲ ਪੁਰਾਣੀ ਸੀ।
ਅੱਛਾ ਜੀ।
ਤੇ ਜਦੋਂ ਮੈਨੂੰ 9 ਵਜੇ ਪਤਾ ਲੱਗਾ, ਉਸੇ ਵਕਤ ਤੁਰੰਤ ਪੁਲਿਸ ਨੂੰ ਮੈਂ ਟੈਲੀਫੋਨ ਕੀਤੇ, ਉਹਨਾਂ ਨੂੰ ਤੇ ਚੌਕਸ ਕੀਤਾ। ਤੇ ਨਹੀਂ ਤੇ ਉਹ ਤਾਂ ਉਦੋਂ ਉੱਥੋਂ ਨਿਕਲ ਜਾਣਾ ਸੀ, ਭੱਜ ਜਾਣਾ ਸੀ, ਆਪਣੇ ਕਾਬੂ ਨਹੀਂ ਸੀ ਹੋਣਾ। ਉਹਨੂੰ ਮੈਂ ਫੜਾਇਆ ਆਪ।
ਜੱਸੀ ਨੂੰ ਤੁਸੀਂ ਗ੍ਰਿਫਤਾਰ ਕਰਵਾਇਆ?
ਮੈਂ ਆਪ ਗ੍ਰਿਫਤਾਰ ਕਰਵਾਇਆ ਵਾ।
ਪਰ ਤੁਹਾਡੀ ਗੱਲ ਵਿੱਚ ਇਹ ਆ, ਬੱਚਿਆਂ ਨੂੰ ਲੈ ਕੇ ਇੱਕ ਦਿੱਲੀ ਤੋਂ, ਮਾਫ ਕਰਨਾ, ਚੰਡੀਗੜ੍ਹ ਤੋਂ ਵਕੀਲ ਸਿਮਰਜੀਤ ਗਿੱਲ ਕੰਮ ਕਰ ਰਹੇ ਨੇ।
ਅੱਧੀ ਰਾਤ ਨੂੰ ਉਹਨੂੰ ਪਤਾ ਹੀ ਨਹੀਂ ਵੀ ਮੈਂ ਗ੍ਰਿਫਤਾਰ ਹੋ ਚੁੱਕਾ। ਅੱਧੀ ਰਾਤ ਤੱਕ ਗੱਲ ਉਹ ਜਿਹੜੀ ਵਕੀਲ ਬੀਬੀ ਉਹਨੂੰ ਤੇ ਵਿਚਾਰੀ ਨੂੰ ਪਤਾ ਹੀ ਨਹੀਂ ਸੀ। ਉਹਨੇ ਰੌਲਾ ਜ਼ਰੂਰ ਪਾਇਆ, ਜ਼ਰੂਰ ਸਟੈਂਡ ਲਿਆ ਉਹਨੇ। ਉਹਦੀ ਵੀ ਪਿੱਠ ਸੁਣਦੀ, ਪਰ ਉਹ ਤੇ ਸ਼ਾਬਾਸ਼, ਉਹਨੇ ਰੌਲਾ ਪਾਇਆ ਵਾ। ਪਰ ਉਹਦਾ ਤੇ ਰਾਤ ਤੱਕ ਰੌਲਾ ਪਾਉਂਦੀ ਰਹੀ, ਉਹ ਤਾਂ ਪੁਲਿਸ ਨੇ ਦੱਸਿਆ ਨਹੀਂ ਵੀ ਅਸੀਂ ਫੜ ਲਿਆ ਵਾ।
ਅੱਛਾ, ਜਿਹੜੀ ਉਹ ਵੀਡੀਓ ਸੀ, ਤੁਸੀਂ ਕਹਿੰਦੇ ਇੱਕ ਸਾਲ ਪੁਰਾਣੀ ਸੀ।
ਹਾਂਜੀ, ਉਹ ਵੀ ਉਹ ਜਦੋਂ ਗੱਲ ਹੋਈ, ਇਹਨਾਂ ਦਾ ਪਤਾ ਨਹੀਂ ਕੀ ਸੰਬੰਧ ਕਿੱਦਾਂ ਲੱਗਾ। ਮੈਨੂੰ ਸਵੇਰੇ 9 ਵਜੇ ਇਹ ਗੱਲ ਦਾ ਪਤਾ ਲੱਗਾ। ਉਸੇ ਵਕਤ ਤੁਰੰਤ ਮੈਂ ਪੁਲਿਸ ਨੂੰ ਕਿਹਾ, ਮੈਂ ਟੈਲੀਫੋਨ ਕਰਕੇ ਚੌਕਸ ਕੀਤਾ ਵੀ ਇਹਨੂੰ ਜਿੱਦਾਂ ਵੀ ਹੁੰਦਾ ਇਹਨੂੰ ਕਾਬੂ ਕਰੋ। ਤੇ 2-3 ਘੰਟੇ ਦੇ ਵਿੱਚ ਪੁਲਿਸ ਨੇ ਇੱਥੋਂ ਹੀ ਤੋਰ ਦਿੱਤਾ, ਰਾਹ 'ਚ ਇਹਨੂੰ ਫੜਾ ਦਿੱਤਾ ਕਿ ਨਾਨਕਸਰ ਤੋਂ ਬਾਹਰ। ਹਾਂਜੀ, ਇਹ ਚੱਕਰ ਬਣਿਆ।
ਜੀ।
ਤੇ ਜੋ ਉਹਨੂੰ ਨਾਲੇ ਖਾਸ ਤੌਰ ਤੇ ਜੋ ਫੜਾਉਣ ਤੋਂ ਬਾਅਦ ਨਾਲ ਹੀ ਪੁਲਿਸ ਨੂੰ ਹਦਾਇਤ ਕੀਤੀ ਵੀ ਵੱਧ ਤੋਂ ਵੱਧ ਸਖਤ ਧਾਰਾ ਲਾ, ਜਿਹੜਾ ਇੱਥੋਂ ਦਾ ਸਹੀ ਨਹੀਂ ਚੱਲਦਾ, ਜਿਹੜਾ ਕਰੈਕਟਰਲੈਸ ਬੰਦਾ ਵਾ, ਸਾਡਾ ਕੀ ਲੱਗਦਾ ਉਹ? ਅਸੀਂ ਗੁਰਦੁਆਰੇ ਦੀ ਬਦਨਾਮੀ ਥੋੜ੍ਹੀ ਕਰਾਉਣੀ ਆ, ਮੇਰਾ ਕੀ ਲੱਗਦਾ? ਇਸ ਕਰਕੇ ਵੀ ਸਖਤ ਤੋਂ ਸਖਤ ਧਾਰਾ ਲਾਓ, ਇਹ ਬਿਲਕੁਲ ਬਾਹਰ ਨਹੀਂ ਹੋਣਾ ਚਾਹੀਦਾ।
ਪਰ ਤੁਹਾਡੇ ਤੇ ਮੇਰੇ ਖਿਆਲ 'ਚ ਤਾਂ ਕਿਹਾ ਜਾ ਰਿਹਾ ਵੀ ਤੁਸੀਂ ਚੁੱਪ ਰਹੇ ਤੁਸੀਂ, ਕਿਉਂਕਿ ਮੀਡੀਆ 'ਚ ਕੋਈ ਤੁਹਾਡਾ ਬਿਆਨ ਜਾਂ ਕੁਛ, ਕਿਉਂਕਿ ਪੁਲਿਸ ਦਾ ਬਿਆਨ ਆਇਆ, ਉਹ ਬੀਬੀ ਦਾ ਵੀ ਬਿਆਨ ਆ ਗਿਆ, ਇੱਥੋਂ ਦੇ ਇੱਕ ਦੋ ਆਸੇ-ਪਾਸੇ ਦੇ ਬੰਦਿਆਂ ਦੇ ਬਿਆਨ ਆ ਗਏ ਵੀ ਕਿਉਂਕਿ ਬੱਚੇ ਦਾ ਮਾਮਲਾ ਸੀਗਾ, ਵੱਡੇ 'ਚ ਕਈ ਵਾਰੀ ਬੱਚੇ ਦਾ ਨਾਮ ਵੀ ਨਹੀਂ ਸੀ ਲੈ ਸਕਦੇ, ਤਸਵੀਰ ਵੀ ਨਹੀਂ ਸੀ ਵਿਖਾ ਸਕਦੇ, ਘਟਨਾ ਦੀ ਜਗ੍ਹਾ ਵੀ ਨਹੀਂ ਦੱਸ ਸਕਦੇ ਹੁੰਦੇ, ਕਿਉਂਕਿ ਕਾਨੂੰਨ ਹੈ। ਪਰ ਮੀਡੀਆ 'ਚ ਤੁਹਾਡਾ ਕੋਈ ਬਿਆਨ ਨਾ ਆਇਆ, ਕਿਉਂਕਿ ਕਈ ਥਾਵਾਂ ਤੇ
ਮੀਡੀਆ ਦੇ ਬਿਆਨ ਇਹੋ ਜਿਹੇ ਥੋੜ੍ਹੇ ਜਾਣੇ ਆ, ਮੀਡੀਆ ਤੇ ਪੁੱਠੀ ਗੱਲ ਜਾਣੀ ਆ, ਸਿੱਧੀ ਗੱਲ ਕਦੀ ਜਾਂਦੀ ਆ? ਇਹ ਤੇ ਮੈਂ ਦੀਵਾਨ 'ਚ ਕਿੰਨਾ ਬੋਲਿਆ ਤੇ ਪੂਰਨਮਾਸ਼ੀ ਦਾ ਨਾਲ ਹੀ ਦਿਨ ਸੀਗਾ, ਕਿੰਨਾ ਮੈਂ ਉੱਥੇ ਬੋਲਿਆ, ਪੂਰਨਮਾਸ਼ੀ ਤੇ ਪੂਰਾ ਗੱਜ ਕੇ ਬੋਲਿਆ। ਮੈਂ ਇਕੱਲਾ ਨਹੀਂ ਬੋਲਿਆ, ਪੂਰਾ ਠਾਠ ਬੋਲਿਆ ਵਾ। ਜਿੰਨੇ ਠਾਠ ਦੇ ਬੁਲਾਰੇ ਜਿੰਨੇ ਆ, ਸਾਰੇ ਸਾਰੇ ਪੂਰੀ ਰਾਤ ਦਾ ਸਾਰਾ ਪ੍ਰੋਗਰਾਮ ਹੀ ਚੱਲਦਾ ਰਿਹਾ। ਇੱਕ ਰਾਤ ਪੂਰਾ ਰਾਤ ਦਾ ਚੱਲਦਾ ਰਿਹਾ ਪ੍ਰੋਗਰਾਮ।
ਇੱਕ ਮੇਰਾ
ਹਾਂਜੀ, ਇਹ ਤੋਂ ਬਗੈਰ ਫਿਰ ਸਾਡਾ ਵੈਸੇ ਵੀ ਅਸੀਂ ਇਦਾਂ ਵੀ ਜਿੱਦਾਂ ਹੁਣ ਇੰਟਰਵਿਊ ਦੇ ਤੌਰ ਤੇ ਗੱਲ ਕਰ ਰਹੇ ਹਾਂ, ਇਹ ਵੀ ਮੇਰੀ ਵਾਇਰਲ ਹੋਈ ਆ ਤੇ ਮੇਰੇ ਕੋਲ ਹੁਣ ਵੀ ਪਈ ਹੋਈ ਆ।
ਤੁਸੀਂ ਮੀਡੀਆ 'ਚ ਵੀ ਨਿੰਦਿਆ ਕੀਤੀ ਇਸ ਘਟਨਾ ਦੀ?
ਹਾਂਜੀ, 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 ਬਹੁਤ ਜ਼ਿਆਦਾ ਕੀਤੀ, ਥੋੜ੍ਹੀ ਨਹੀਂ ਕੀਤੀ।
ਇੱਕ ਮੇਰੇ ਸਰਸਰੀ ਹੈ ਸਵਾਲ, ਜਿੱਦਾਂ ਤੁਸੀਂ ਕਿਹਾ ਵੀ ਇਹ ਸਾਲ ਪੁਰਾਣੀ ਵੀਡੀਓ ਸੀ, ਚਲੋ ਬਾਅਦ 'ਚ ਜਦੋਂ ਪੁਲਿਸ ਨੇ ਤਫਤੀਸ਼ ਕੀਤੀ ਉਦੋਂ ਹੀ ਪਤਾ ਲੱਗਿਆ ਹੋਣਾ।
ਤੇ ਪੁਲਿਸ ਨੂੰ ਤਫਤੀਸ਼ ਬਾਅਦ ਚ ਹੁੰਦੀ ਆ।
ਜੀ।
ਪੁਲਿਸ ਦਾ
ਤੁਹਾਨੂੰ ਪਹਿਲਾਂ ਹੀ ਪਤਾ ਲੱਗਿਆ ਸੀ ਵੀ ਸਾਲ ਪੁਰਾਣੀ ਵੀਡੀਓ ਹੈ?
ਜੀ, ਇਹ ਮੈਨੂੰ ਬਾਅਦ ਚ ਦੱਸਿਆ, ਪੁਲਿਸ ਨੇ ਦੱਸਿਆ ਵੀ ਇਹ ਪੁਰਾਣੀ ਆ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਜਦੋਂ ਫੋਨ ਗਿਆ ਉੱਥੇ। ਤਾਂ ਮੇਰਾ ਇਹ ਹੈ ਮਤਲਬ ਸਵਾਲ ਵੀ ਕਿ ਤੁਹਾਨੂੰ ਇਸ ਗੱਲ ਦਾ ਨਹੀਂ ਅੰਦਾਜ਼ਾ ਵੀ ਜਿਹੜੇ ਇੱਥੇ ਵਿਅਕਤੀ ਜਾਂ ਜਿੱਦਾਂ ਕੀਰਤਨੀ ਜਥੇ ਜਾਂ ਕੋਈ ਤਬਲੇ ਵਾਲੇ ਜਾਂ ਕੀ ਰਹਿ ਰਹੇ ਨੇ, ਮਤਲਬ ਇਹਨਾਂ 'ਚ ਕੋਈ ਢਿੱਲ ਕਿਸ ਤਰ੍ਹਾਂ ਰਹਿ ਜਾਂਦੀ ਇੱਥੇ ਸਥਾਨ ਤੇ ਕੰਮ ਇਸ ਤਰ੍ਹਾਂ ਦੇ
ਜਿਹੜਾ ਇਹ ਬੰਦਾ ਸੀ ਨਾ, ਇਹ ਜਿਹੜਾ ਬੰਦਾ ਜਿਹੜਾ ਬੰਦਾ ਸੀ, ਇਹ ਨੌਕਰ ਸੀਗਾ, ਮੁਲਾਜ਼ਮ ਸੀਗਾ, ਤਨਖਾਹ ਤੇ ਲੱਗਾ ਹੋਇਆ ਸੀ, ਕੋਈ ਇੱਥੇ ਸੇਵਾਦਾਰ ਨਹੀਂ ਸੀਗਾ। ਤਨਖਾਹ ਲੈਂਦਾ ਸੀ ਸਾਡੇ ਕੋਲੋਂ।
ਪੱਕਾ ਮੁਲਾਜ਼ਮ ਸੀਗਾ।
ਮੁਲਾਜ਼ਮ ਸੀਗਾ। ਤੇ ਹੁਣ ਇੱਥੇ ਜੇ 1000 ਬੰਦਾ ਰਹਿੰਦਾ, 1000 ਦੇ ਵਿੱਚ ਜੇ ਸਕੂਲ 'ਚ 50 ਬੱਚੇ ਪੜ੍ਹਦੇ ਆ ਤੇ ਜੇ ਇੱਕ ਬੱਚਾ ਢਿੱਲ ਮੱਠ ਫੇਲ ਹੋ ਗਿਆ ਤੇ ਇਹ ਥੋੜ੍ਹਾ ਵੀ ਸਕੂਲ ਮਾੜਾ ਹੋ ਗਿਆ।
ਨਹੀਂ, ਇਹ ਤਾਂ ਹੈ, ਪਰ ਤੁਸੀਂ ਵੈਰੀਫਾਈ ਨਹੀਂ ਕਰਦੇ ਜਦੋਂ ਕੋਈ ਨਵਾਂ, ਖਾਸ ਕਰਕੇ
ਕਰੀਦਾ ਵਾ, ਹਰ ਚੀਜ਼ ਦੇਖੀਦਾ। ਇੱਕ ਵਾਰ ਮੈਨੂੰ ਇਹਦੀ ਪਿਛਲੀ ਪੁਰਾਣੀ ਗੱਲ, 5-4 ਮਹੀਨੇ ਪਹਿਲਾਂ ਦੀ ਮੈਨੂੰ ਇਹਦੀ ਹਰਕਤ ਢਿੱਲ ਮੱਠ ਨਜ਼ਰ ਆਉਂਦੀ ਨਜ਼ਰ ਆਈ। ਫਿਰ ਇਸ ਫੜ ਕੇ ਇੱਥੇ ਮੈਂ ਡਾਂਗ ਨਾਲ ਕੁੱਟਿਆ ਵੀ ਇਹਨੂੰ, ਇੱਥੋਂ ਛੁੱਟੀ ਵੀ ਦੇ ਦਿੱਤੀ। ਮੈਂ ਬਾਹਰ ਚਲ ਗਿਆ, ਮਗਰੋਂ ਫਿਰ ਪਤਾ ਨਹੀਂ ਕਿਹਨੇ ਰੱਖ ਲਿਆ।
ਇੱਕ ਇਲਜ਼ਾਮ ਅਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀਡੀਓ ਕੀਤੀ, ਉਹਨਾਂ ਲਾਏ ਵੀ ਇੱਥੇ ਜੱਸੀ ਨੇ ਇੱਕ ਬੱਚੇ ਨਾਲ ਕੁਕਰਮ ਨਹੀਂ ਕੀਤਾ। ਇੱਥੇ ਉਹਨਾਂ ਨੂੰ ਪਤਾ ਵੀ ਇੱਕ ਡਾਇਰੀ ਉਹਨਾਂ ਦੇ ਹੱਥ ਲੱਗੀ ਹੈ ਡੇਰੇ ਦੇ ਵਿੱਚੋਂ, ਉਹ 'ਚ 167 ਬੱਚਿਆਂ ਦੇ ਜੱਸੀ ਨੇ ਨਾਮ ਲਿਖੇ ਹੋਏ ਸੀ ਜਿਨ੍ਹਾਂ ਨਾਲ ਉਹ ਕੁਕਰਮ ਕਰਦਾ ਰਿਹਾ। ਕੀ ਸਾਰੇ ਬੱਚਿਆਂ ਨਾਲ ਇੱਥੇ ਇਸ ਤਰ੍ਹਾਂ ਕੀਤਾ ਜਾਂਦਾ?
ਕਹਿਣ ਨੂੰ ਜਿੰਨਾ ਮਰਜ਼ੀ ਕਰੀ ਜਾਵੇ, ਮੈਂ ਕਹਿੰਦਾ 1000 ਬੱਚਾ ਲਿਖ ਦਿਓ ਭਾਵੇਂ। ਕਹਿਣ ਤੋਂ ਭਾਵੇਂ 1000 ਲਿਖ ਦਿਓ, ਪੇਸ਼ ਤੇ ਕਰੋ 1000, 167 ਬੱਚੇ। ਕਹਿਣ ਤੇ ਜਿੰਨਾ ਮਰਜ਼ੀ, ਬੱਚੇ ਨੂੰ ਮੈਂ ਫੜਾਇਆ ਉਹਨੂੰ। ਉਹਦੇ ਬੱਚੇ ਨੂੰ ਪੁਲਿਸ ਕੋ ਤੇ ਪਤਾ ਹੀ ਨਹੀਂ ਸੀ ਵੀ ਕਿੱਥੇ ਕਿਵੇਂ। ਫਿਰ ਅਸੀਂ ਸਾਰਾ ਪੜਚੋਲ ਕੀਤੀ, ਸਾਰਾ ਦੇਖਿਆ, ਸੱਜਾ ਖੱਬਾ ਦੇਖਿਆ, ਰਾਤ ਦੇ 12 ਵਜੇ ਬੱਚਾ ਟ੍ਰੇਸ ਕਰਾਇਆ।
ਪਰ ਇੱਕ ਹੋਰ ਹੈ ਜੀ, ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਅਨੇਕਾਂ ਸੰਸਥਾਵਾਂ ਜਿਹੜੀਆਂ ਗੁਰੂ ਮਹਾਰਾਜ ਤੋਂ ਲੈ ਕੇ ਨਿਹੰਗ ਸਿੰਘ ਸੰਪਰਦਾਵਾਂ ਨੇ, ਨਾਨਕਸਰ ਸੰਪਰਦਾਵਾਂ ਨੇ, ਉਦਾਸੀਨ ਸੰਪਰਦਾਵਾਂ ਨੇ, ਟਕਸਾਲਾਂ ਨੇ, ਸਾਰੇ ਕਿਤੇ ਵਿਦਿਆਰਥੀ ਰਹਿੰਦੇ ਨੇ, ਪਰ ਇੱਥੇ ਹੀ ਇਹ ਘਟਨਾ ਦਾ ਵਾਪਰਨਾ ਔਰ ਉਸ ਵਿਅਕਤੀ ਦਾ ਵੀਡੀਓ ਆਉਣਾ ਜਿਹੜਾ ਹਜ਼ੂਰੀ ਕੀਰਤਨੀਆ ਰਿਹਾ।
ਇਹ ਦੇਖੋ ਗੱਲਾਂ ਜਿਹੜੀਆਂ ਤੇ ਪੂਰੇ ਹਰ ਜਗ੍ਹਾ ਤੇ ਹਰ ਸੰਸਥਾਵਾਂ ਵਿੱਚ, ਅੱਜ ਦੀ ਗੱਲ ਕਰਦੇ, ਸਤਯੁਗ ਦਾ ਇਤਿਹਾਸ ਦੇਖ ਲਓ। ਸਤਯੁਗ ਦੇ ਵਿੱਚ ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢਮਾਏਵਾ ਹੋਵੇ, ਇੰਦਰ ਵਰਗੇ ਡੋਲ ਗਏ, ਉਦੋਂ ਦੱਸੋ ਤੇ ਸਤਸੰਗ ਸਤਯੁਗ ਸੀ, ਉਹਦੇ ਕਲਯੁਗ ਆ। ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹਦਾ ਮਨ ਡੋਲ ਜਾਣਾ?
ਤਾਂ ਤੁਹਾਨੂੰ ਲੱਗਦਾ ਵੀ ਉਹਦਾ ਮਨ ਡੋਲ ਗਿਆ, ਤਾਂ ਮਤਲਬ ਅੱਗੇ ਤੋਂ ਕੀ ਇੱਥੇ ਜਿਹੜੇ ਹੋਰ ਬੰਦੇ ਵਿਅਕਤੀ ਨੇ ਇਸ ਤਰ੍ਹਾਂ ਦੇ, ਉਹਨਾਂ ਤੇ ਕੋਈ
ਨਹੀਂ, ਦੇਖੋ, ਸਾਡੀ ਛਾਣਬੀਨ ਹੁੰਦੀ ਆ, ਪੂਰਾ ਦੇਖੀਦਾ ਵਾ। ਪਹਿਲਾਂ ਤੋਂ ਵੀ ਸ਼ੁਰੂ ਤੋਂ ਪੂਰਾ ਪਹਿਰਾ ਹੁੰਦਾ ਸੀਗਾ। ਜਿਸ ਟਾਈਮ ਦੀ ਆ ਤੁਸੀਂ ਹੁਣ ਗੱਲ ਘਟਨਾ ਕਰਦੇ, ਉੱਥੇ ਤੇ ਇੰਨਾ ਸਖਤ ਪਹਿਰਾ ਸੀ ਬਾਬਾ ਵੱਡੇ ਮਹਾਂਪੁਰਖਾਂ ਦਾ, ਬਾਬਾ ਸਾਧੂ ਸਿੰਘ ਜੀ ਦਾ ਬਹੁਤ ਸਖਤ ਪਹਿਰਾ ਸੀ। ਉੱਥੇ ਇਕੱਲੇ ਨੂੰ ਕਿਸੇ ਨੂੰ ਵੈਸੇ ਵੀ ਕਮਰਾ ਨਹੀਂ ਸੀ ਦੇਈਦਾ, ਲੇਡੀ ਤਾਂ ਇਕੱਲੀ ਵੈਸੇ ਨਹੀਂ ਰਹਿ ਸਕਦੀ ਇੱਥੇ। ਇਦਾਂ ਦਾ ਸਿਸਟਮ ਸੀਗਾ। ਹੁਣ ਵੀ ਤੁਸੀਂ ਦੇਖ ਲਓ, ਚੈੱਕ ਕਰੋ, ਜਿੱਥੇ ਮੈਂ ਰਹਿਣਾ, ਜਿੱਦਾਂ ਮੇਰਾ ਰਹਿਣਾ ਬਹਿਣਾ, ਉੱਥੇ ਕੀ ਕੋਈ ਬੰਦਾ ਦੂਜਾ ਐਂਟਰੀ ਲੈ ਲੂਗਾ, ਕੋਈ ਜਨਾਨੀ ਵੜ ਜੂਗੀ? ਜਿਹੜਾ ਹੁਣ ਉਹ ਮੈਂ ਸੁਣੀ ਵੀਡੀਓ।
ਮੈਂ ਉਹੀ ਉਧਰ ਹੀ ਚੱਲਿਆ ਸੀ, ਤੁਸੀਂ ਕਿਹਾ ਵੀ ਤੁਹਾਡਾ ਬਹੁਤ ਸਖਤ ਪਹਿਰਾ, ਤੁਹਾਡੇ ਕੋਲ ਜਨਾਨੀ
ਜਿਹੜੇ ਹੁਣ ਕਹਿੰਦੇ ਵੀ ਇੱਥੇ ਅਸੀਂ ਕਿਚਨ ਦੇ ਵਿੱਚ ਭਾਂਡੇ ਮਾਂਜਦੇ ਸੀਗੇ, ਭਾਂਡੇ ਮਾਂਜਦੇ ਸਫਾਈ ਕਰੋ, ਉੱਥੇ ਤਾਂ ਕੋਈ ਜਨਾਨੀ ਵੈਸੇ ਵੜ ਹੀ ਨਹੀਂ ਸਕਦੀ, ਕੋਈ ਕਹਿੰਦਾ ਅਲਾਊਡ ਹੀ ਨਹੀਂ ਹੈਗਾ ਉੱਥੇ ਜਾਣਾ।
ਮੈਂ ਉਹੀ ਸਵਾਲ ਕਰਨ ਲੱਗਿਆ ਸੀ ਜੀ। ਹਾਂਜੀ। ਉਹ ਬੀਬੀ ਨੇ ਕੁਝ ਸਾਲ ਪੁਰਾਣੀ
ਜਿੱਥੇ ਤੁਸੀਂ ਮੇਰੀ ਇਹ ਗੱਲ ਕਰ ਰਹੇ ਹੋ ਨਾ, ਇਹਦੇ ਵਿੱਚ ਤੁਸੀਂ ਸ਼ੱਕ ਸਾਡੀ ਜਗ੍ਹਾ ਸਾਰੇ ਵਿੱਚ ਵੀਡੀਓ ਬਣਾਓ ਤੁਸੀਂ, ਇਹਦੇ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂਗਾ। ਜੇ ਮੈਂ ਗਲਤ ਹੋਊਗਾ ਤਾਂ ਮੈਨੂੰ ਸ਼ਰਮ ਆਊਗੀ, ਮੈਂ ਨਹੀਂ ਕਰੂੰਗਾ। ਜਦੋਂ ਮੈਂ ਠੀਕ ਹੈ, ਮੈਂ ਆਪਦੇ ਤਾਂ ਕਲੀਅਰ ਹਾਂ, ਤੇ ਫਿਰ ਮੈਨੂੰ ਕੀ ਲੋੜ ਪਈ ਡਰਨ ਦੀ, ਘਬਰਾਉਣ ਦੀ?
ਤੁਸੀਂ ਉਹ ਬੀਬੀ ਦੀ ਵੀਡੀਓ ਦੇਖੀ ਹੈ ਜਿਨ੍ਹਾਂ ਨੇ ਤੁਹਾਡੇ ਤੇ ਇਲਜ਼ਾਮ
ਮੈਨੂੰ ਦੱਸਿਆ, ਸੁਣਿਆ ਵਾ ਮੈਂ, ਮੈਨੂੰ ਸੁਣਾਇਆ ਬੱਚਿਆਂ ਨੇ।
ਉਹਨਾਂ ਨੇ
ਮੇਰੀ ਇਸ ਵੇਲੇ ਮੈਨੂੰ ਇੱਥੇ 50 ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਜੀ। 50 ਸਾਲ ਦੀ ਮੇਰੀ ਇੱਥੇ ਲਾਈਫ ਇੱਥੇ ਬਤੀਤ ਹੋਈ ਆ। ਮੈਂ ਛੋਟਾ ਜਿਹਾ ਜਦੋਂ ਦਾ ਆ ਗਿਆ। ਇਸ ਵੇਲੇ ਮੇਰੀ 69 ਸਾਲ ਦੀ ਉਮਰ ਹੋ ਗਈ ਆ। ਹੁਣ ਬੁੱਢੇ ਵਾਲੇ ਸਾਨੂੰ ਸਾਡੇ ਸਿਰ ਪਾਏ ਜਾ ਰਹੇ ਆ। ਅਸੀਂ ਸਾਰੀ ਜ਼ਿੰਦਗੀ ਹੀ ਇਸ ਕੌਮ ਦੀ, ਪੰਥ ਦੀ ਸੇਵਾ ਵਿੱਚ ਲਾ ਦਿੱਤੀ ਆ। ਜਿਨ੍ਹਾਂ ਨੇ ਧੜਕ ਹੋ ਕੇ ਮੈਂ ਸੇਵਾ ਕੀਤੀਆਂ ਵਾ, ਕੋਈ ਮੇਰੇ ਸਾਹਮਣੇ ਕੋਈ ਸੰਪਰਦਾ ਵੱਲੋਂ ਕਹਿੰਦੇ ਕੋਈ ਵਿੰਗਾਂ ਤੋਂ ਕੋਈ ਕੰਮ ਕਰਦਾ ਦਿਖਾ ਦਿਓ।
ਮੈਂ ਨਾ ਉਹੀ ਗੱਲ ਕਰਨ ਲੱਗਾ ਸੀ। ਵੈਸੇ ਤਾਂ ਇਸ ਮੁੱਦੇ ਦੇ ਉੱਤੇ ਅੱਜ ਮੈਂ ਤੁਹਾਡੀ ਇੰਟਰਵਿਊ ਕਰ ਰਿਹਾ, ਇਹ ਮੇਰੇ ਵਾਸਤੇ ਵੀ ਇੱਕ ਨਮੋਸ਼ੀ ਵਾਲੀ ਗੱਲ ਆ ਵੀ
ਦੁੱਖ, ਇੰਨਾ ਨਮੋਸ਼ੀ ਹੋ ਰਹੀ ਆ।
ਮੈਂ ਉਹੀ ਤੁਹਾਨੂੰ ਕਰ ਰਿਹਾ।
ਕੀ ਹੋ ਕੀ ਰਿਹਾ ਵਾ ਇੱਥੇ ਸਮਾਜ ਦੇ ਵਿੱਚ?
ਐਡੀ ਵੱਡੀ ਸੰਸਥਾ ਦੇ ਮੁਖੀ ਨਾਲ ਮੈਂ ਇਹ ਮੁੱਦੇ ਤੇ ਗੱਲ ਕਰ ਰਿਹਾ, ਉਹ ਤਾਂ ਕਰ ਰਿਹਾ ਕਿਉਂਕਿ ਨੈੱਟ ਤੇ ਵੀਡੀਓ ਬੀਬੀ ਨੇ ਪਾਈ ਆ, ਉਹਨੇ ਨਾ ਤੁਹਾਡੇ ਤੇ ਇਲਜ਼ਾਮ ਲਾਏ, ਕਹਿੰਦੇ ਵੀ ਕੋਈ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਤੁਹਾਡਾ ਉਹਦੇ ਨਾਲ ਕੋਈ ਗਲਤ ਸਬੰਧ ਸੀ, ਕਹਿੰਦੇ ਮੈਂ ਉਹਨੂੰ ਟੀਕੇ ਲਾਉਂਦੀ ਰਹੀ
ਤੁਸੀਂ ਦੇਖੋ, ਜਦੋਂ ਦੀ ਉਹ ਗੱਲ ਕਰਦੀ ਆ, ਜੇ ਉਹਨੂੰ ਲੱਗਦਾ ਸੀ ਵੀ ਗਲਤ ਆ ਜਾਂ ਫਲਾਨਾ ਵਾ ਗਲਤ ਆ, ਠੀਕ ਆ, ਹਨਾ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰਦਾ, ਲੇਕਿਨ ਉਦੋਂ ਤੋਂ ਲੈ ਕੇ 30 ਸਾਲ ਤੋਂ ਹੁਣ ਅੱਜ ਕਿਉਂ ਵੈਰ ਕਰ ਰਹੀ ਆ? ਕਿ ਉਦੋਂ ਪੁਲਿਸ ਹੈ ਨਹੀਂ ਸੀ? ਕਿ ਉਦੋਂ ਕੋਈ ਸੰਪਰਦਾਵਾਂ ਨਹੀਂ ਸੀਗੀਆਂ? ਐਡੇ ਐਡੀਆਂ ਮਹਾਨ ਸੰਪਰਦਾਵਾਂ, ਇੰਨੇ ਇੰਨੇ ਵੱਡੇ ਇੱਥੇ ਬੈਠੇ ਹੋਏ ਆ, ਕਿ ਕਿਤੇ ਆਪਾਂ ਉਹ ਗੱਲ ਸ਼ੇਅਰ ਨਹੀਂ ਸੀ ਕਰ ਸਕਦੇ? ਪੁਲਿਸ ਨੂੰ ਸਾਡਾ ਪਰਚਾ ਦਿੰਦੀ, ਕਟਾਉਂਦੀ ਪਰਚਾ ਜੇ ਉਦੋਂ ਇਹ ਗੱਲ ਹੈਗੀ ਸੀ ਤੇ।
ਇੰਨੇ ਸਾਲ ਨਾ ਬੋਲਣ ਦੀ ਕੀ ਵਜ੍ਹਾ ਹੋ
ਹੁਣ 30 ਸਾਲ ਤੇ ਬੋਲਣ ਦਾ ਕੀ ਮਤਲਬ? ਹੁਣ ਬੁੱਢੇ ਬਾਰੇ ਇਹ ਕੰਮ ਕਰ ਰਹੀ ਆ।
ਉਸ ਤਰ੍ਹਾਂ ਬਾਬਾ ਜੀ, ਤੁਸੀਂ ਜਾਣਦੇ ਹੋ ਉਸ ਬੀਬੀ ਨੂੰ, ਇੱਥੇ ਆਉਂਦੇ ਸੀ, ਕੁਝ ਯਾਦ ਹੈ? ਕਿਉਂਕਿ ਤੁਸੀਂ 50 ਸਾਲ ਤੋਂ ਇੱਥੇ ਰਹਿ ਰਹੇ ਹੋ।
ਨਹੀਂ, ਦੇਖੋ, ਜਦੋਂ ਦੀ ਉਹ ਗੱਲ ਕਰਦੀ, ਜਿੱਦਾਂ ਗੱਲ ਕਰਦੀ ਹੈ, ਮੈਂ ਥੋੜਾ ਥੋੜਾ ਜਾਣਦਾ ਵਾਂ ਉਹਨੂੰ। ਇੱਥੇ ਲੰਮਾ ਟਾਈਮ ਨਹੀਂ, 2-3 ਮਹੀਨੇ ਇੱਥੇ ਸ਼ਾਇਦ ਉਹ ਰੁਕੀ ਗਏ ਇੱਥੇ।
ਆਉਂਦੇ ਰਹੇ ਇੱਥੇ ਉਹ?
ਹਾਂਜੀ। ਤੇ ਇਹ ਆ ਕਿ ਨਾ ਅਸੀਂ ਕਿਸੇ ਦੇ ਬੈਕਵਰਡ ਜਾਂ ਨਾ ਅਸੀਂ ਕਿਸੇ ਦੇ ਜੀਵਨ ਬਾਰੇ ਅਸੀਂ ਦੇਖਦੇ ਹਾਂ, ਨਾ ਕੋਈ ਅਸੀਂ ਇਹ ਗੱਲ ਤੇ ਕੋਈ ਕਿੰਤੂ ਪਰੰਤੂ ਕਰ ਸਕਦੇ ਹਾਂ। ਲੇਕਿਨ ਹਰ ਇੱਕ ਨੇ ਆਪਣਾ ਬੀਜਿਆ ਵੱਢਿਆ ਖਾਣਾ। ਜੇ ਕੋਈ ਕੰਡੇ ਬੀਜੂ ਤੇ ਕੰਡੇ ਉਹੋ ਜਿਹੇ ਚੱਬਣਗੇ, ਤੇ ਫਿਰ ਜੇ ਕੋਈ ਸਹੀ ਬੀਜੂ ਤੇ ਸਹੀ ਉਹਦਾ ਮਾਰਗ ਹੋਵੇਗਾ। ਲੇਕਿਨ ਇਹ ਆ ਕਿ ਜੋ ਕੁਝ ਹੋ ਰਿਹਾ ਅੱਜ 30 ਸਾਲਾਂ ਬਾਅਦ ਇਹ ਗੱਲ ਹੋ ਰਹੀ ਆ, ਤੇ ਇਹ ਤੇ ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਕਿ ਉਦੋਂ ਤੋਂ ਲਾ ਕੇ ਕਿਉਂ ਸੁੱਤੇ ਰਹੇ?
ਮੇਰਾ ਵੀ ਉਦਾਂ ਆਮ ਸਾਰੀ ਦੁਨੀਆ ਸੋਚ ਰਹੀ ਵੀ ਠੀਕ ਹੈ, ਇਹ ਤਾਂ ਇਲਜ਼ਾਮ ਉਹਨੇ ਬਹੁਤ ਵੱਡੇ ਲਾਤੇ। ਮੈਂ ਉਹੀ ਤੁਹਾਨੂੰ ਪੁੱਛ ਰਿਹਾ ਵੀ ਬਾਬਾ ਜੀ, ਉਹਨੇ ਕਿਹਾ ਵੀ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ।
ਇੱਥੇ ਤੇ ਹਜ਼ਾਰਾਂ ਸੰਗੀ ਆਉਂਦੇ, ਲੱਖਾਂ ਸੰਗੀ ਆਉਂਦੇ ਆ।
ਮੇਰਾ ਉਹੀ ਸੀਗਾ ਜੀ, ਉਹ ਕਹਿੰਦੀ ਵੀ ਬਾਕੀ ਸੰਗਤ ਪਿੱਛੇ ਸੀ, ਉਹਨੂੰ ਬਾਬਾ ਜੀ ਆਪਣੇ ਕਮਰੇ 'ਚ ਪਾਉਂਦੇ ਸੀ ਤੇ ਕਹਿੰਦੇ ਸੀ ਵੀ ਇਹਦੇ ਕੋਲ ਪੈਸੇ ਹੁੰਦੇ ਆ ਤਾਂ ਮੈਂ ਕੋਲੇ, ਉਹ ਕਹਿੰਦੇ ਸਵੇਰੇ ਉਹਦੀ ਹਾਲਤ ਖਰਾਬ ਹੁੰਦੀ ਸੀ। ਇਸ ਤਰ੍ਹਾਂ ਦਾ ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਲਾਇਆ। ਔਰ ਅਗਲੀ ਗੱਲ ਮੈਂ ਉਹਨੂੰ ਕਿਹਾ, ਬੀਬੀ ਤੁਸੀਂ ਇਲਜ਼ਾਮ ਲਾ ਰਹੇ ਹੋ, ਕਹਿੰਦੇ ਇਲਜ਼ਾਮ ਨਹੀਂ, ਮੈਂ ਸਾਹਮਣੇ ਆ ਕੇ ਬੋਲਣ ਨੂੰ ਤਿਆਰ ਹਾਂ ਤੁਹਾਡੇ।
ਨਹੀਂ ਬੀਬੀ, ਦੇਖੋ, ਤੁਸੀਂ ਤੇ ਸਾਰੀ ਜਗ੍ਹਾ ਦੇਖ ਲਓ, ਮੈਂ ਇੱਥੇ 50 ਬੀਬੀਆਂ ਇੱਥੇ ਖੜੀਆਂ ਕਰ ਦੇਣਾ ਜੇ ਇਹੋ ਜਿਹੇ ਕੰਮ ਕਰਦੇ ਹੋਣ ਤੇ। ਅੱਜ ਕੱਲ ਪੈਸੇ ਦਾ ਜ਼ੋਰ, ਜੋ ਮਰਜ਼ੀ ਕਰਾ ਲਓ ਬੀਬੀਆਂ ਕੋਲ, ਜੋ ਮਰਜ਼ੀ ਬੁਲਾ ਲਓ। ਹੁਣ ਇੱਥੇ ਤੁਸੀਂ ਦੇਖ ਲਓ ਕਿ ਇੱਥੇ ਬੀਬੀ ਦਾ ਰਹਿਣਾ ਜਾਂ ਕਰਨਾ ਜਾਂ ਅੰਦਰ ਆਉਣਾ, ਐਂਟਰੀ ਲੈਣੀ ਕੋਈ ਜਾਇਜ਼ ਆ ਕੇ ਤੇ ਦੇਖੋ, ਮੰਨ
ਨਹੀਂ, ਅੱਜ ਤੇ ਅਸੀਂ ਵੀ ਕਿੰਨੇ ਸਿੰਘਾਂ ਨੂੰ ਪੁੱਛ ਕੇ ਫਿਰ ਇੱਥੋਂ ਤੱਕ, ਤੁਹਾਡੇ ਤੱਕ ਪਹੁੰਚੇ ਉੱਦਾਂ ਦਾ।
ਹਾਂਜੀ। ਹੁਣ ਇੱਥੇ ਵੱਡੇ ਮਹਾਂਪੁਰਖਾਂ ਦਾ ਇਹਦੇ ਨਾਲੋਂ ਵੀ ਜ਼ਿਆਦਾ ਸਖਤ ਪਹਿਰਾ, ਸਾਡਾ ਤਾਂ ਪਹਿਰਾ ਹੈਗਾ ਹੀ ਆ। ਤੇ ਇਹ ਹੁਣ ਤੁਸੀਂ ਇਹ ਦੇਖ ਲਓ ਵੀ ਸਾਡੇ ਇੱਥੇ ਕਿਸੇ, ਮੈਂ ਨਹੀਂ, ਕਿਸੇ ਵੀ ਬੰਦੇ ਨੂੰ, ਥਰਡ ਪਰਸਨ ਨੂੰ ਵੀ ਪੁੱਛ ਕੇ ਦੇਖ ਲਓ ਵੀ ਇੱਥੇ ਮੇਰੇ ਅੰਦਰਲੇ ਪਾਸੇ ਕੋਈ ਕਿਚਨ ਦੇ ਵਿੱਚ ਜਾਂ ਕਿਤੇ ਕੋਈ ਹੋਰ ਕੋਈ ਇੱਥੇ ਕੋਈ ਜਨਾਨੀ ਆ ਕੇ ਸੇਵਾ ਕਰ ਸਕਦੀ ਆ? ਅਗਲੀ ਗੱਲ ਪੁੱਛ ਲਓ ਵੀ ਇਸ ਬਿਲਡਿੰਗ ਦੇ ਵਿੱਚ, ਦਾਇਰੇ ਵਿੱਚ ਕੋਈ ਹੋਰ ਇੱਥੇ ਆ ਕੇ ਰਹਿ ਸਕਦਾ? ਇਸ ਬਿਲਡਿੰਗ।
ਮੈਂ ਵੀ ਨਾ ਇਹੀ ਸਵਾਲ ਆਮ ਮੈਂ
ਤੀਸਰਾ ਮੇਰਾ ਸਵਾਲ ਆ, ਪਹਿਲੀ ਤੇ ਇੱਥੇ ਕੁਝ ਬੀਬੀ ਸਫਾਈ ਕਰਨ ਵਾਸਤੇ ਮੇਰੇ ਕਮਰੇ ਦੇ ਰਸੋਈ ਦੇ ਵਿੱਚ, ਇਹ ਪੁੱਛੋ। ਦੂਜਾ ਇਹ ਪੁੱਛੋ ਵੀ ਇਸ ਬਿਲਡਿੰਗ ਵਿੱਚ ਕੋਈ ਰਾਤ ਇੱਥੇ ਕੱਟ ਸਕਦਾ? ਕੋਈ ਵੀ ਕਿਸੇ ਤਰ੍ਹਾਂ ਦਾ ਬੰਦਾ, ਕੋਈ ਆਉਂਦਾ ਬਾਹਰੋਂ, ਕੋਈ ਖਾਸ ਤੌਰ ਤੇ ਲੇਡੀ ਇੱਥੇ ਕੋਈ ਰਹਿ ਸਕਦੀ ਆ? ਤੀਸਰੀ ਗੱਲ ਇਹ ਪੁੱਛੋ, ਤੀਸਰੀ ਗੱਲ ਇਹ ਪੁੱਛੋ ਵੀ ਇੱਥੋਂ ਮੈਂ ਬਾਹਰ ਕਿਤੇ ਰਾਤ ਨੂੰ ਨਿਕਲਦਾ, ਕਿੰਨੀ ਬੰਦਾ ਪਹਿਰੇ ਲੱਗੇ ਕਿਤੇ ਬਾਬਾ ਜੀ ਦੇ ਟਾਈਮ ਤੇ ਵੀ, ਮੈਂ ਉਦੋਂ 24 ਘੰਟੇ ਬਾਬਾ ਜੀ ਦੇ ਕੋਲ ਰਹਿੰਦਾ ਸੀ ਮੈਂ।
ਜੀ, ਜੀ, ਜੀ।
ਇੱਕ ਮਿੰਟ ਨਹੀਂ ਛੱਡ ਕੇ 24 ਘੰਟੇ ਮੈਨੂੰ ਉੱਥੇ ਰਹਿਣਾ ਪੈਂਦਾ ਸੀਗਾ। ਜਦੋਂ ਵੀ ਕਿਤੇ ਆਵਾਜ਼ ਮਾਰਦੀ, ਮੈਂ 24 ਘੰਟੇ ਸੇਵਾ ਚ ਆਉਂ ਰਹਿੰਦਾ ਸੀਗਾ।
ਜੀ, ਹਾਂਜੀ, ਹੁਣ ਦੇ ਹਾਲਾਤ ਬਾਬਾ ਜੀ, ਕਿਉਂਕਿ ਅੱਜ ਜਿਹੜੀ ਚੀਜ਼ ਦੇਖ ਰਹੇ ਆ ਉਹ ਹੈ 30 ਸਾਲ ਪਹਿਲਾਂ ਉਹ ਕਹਿੰਦੇ ਵੀ ਮੈਂ ਜਿਹੜਾ ਹੈਗਾ ਅਸੀਂ ਸੇਵਾ ਕਰਦੇ ਸੀਗੇ, ਮੈਂ ਡਾਕਟਰ ਸੀ, ਮੈਂ ਉਸ ਔਰਤ ਨੂੰ ਜਿਹੜਾ ਦਵਾ ਦਾਰੂ ਦਿੰਦੀ ਸੀ ਔਰ ਇੱਕ ਮੇਰੇ ਧਿਆਨ ਚੋਂ ਨਿਕਲ ਗਿਆ। ਇੱਕ ਉਹਨਾਂ ਨੇ ਹੋਰ ਤੁਹਾਡੇ ਬਾਰੇ ਕਿਹਾ, ਉਹ ਜਿਹੜੀ ਵੀਡੀਓ ਵਾਇਰਲ 'ਚ ਵੀ ਕਹਿ ਰਹੇ ਨੇ, ਉਹ ਕਹਿੰਦੇ ਵੀ ਇਹ ਜਿਹੜਾ ਹੈਗਾ ਮਾਸ ਖਾਣ ਦੇ ਸ਼ੌਕੀਨ ਸੀ, ਸਰੋਵਰ ਚੋਂ ਮੱਛੀਆਂ ਫੜ ਕੇ ਬਾਬਾ ਲੱਖਾ ਹੋਣੀਂ ਖਾਂਦੇ ਰਹੇ ਆ।
ਇੱਥੇ ਆਪਾਂ ਗੁਰੂ ਘਰ ਬੈਠੇ ਆ, ਪਰਮਾਤਮਾ ਨੂੰ ਜਾਨ ਦੇਣੀ ਆ।
ਜੀ।
ਤੁਸੀਂ ਸੋਚ ਸਕਦੇ ਹੋ ਵੀ ਇੱਥੇ ਗੱਲ ਹੋ ਜੂਗੀ?
ਇਹੀ ਤਾਂ ਬਾਬਾ ਜੀ, ਮਤਲਬ ਹੈਰਾਨਗੀ ਵਾਲੀ ਗੱਲ ਹੈ।
ਤੁਸੀਂ ਆਪੇ ਦੱਸੋ।
ਚਲੋ, ਇੱਕ ਮੈਂ ਗੱਲ ਵਿੱਚੋਂ ਆ ਗਈ।
ਦੂਸ਼ਣ ਤੇ ਜਿੰਨੇ ਮਰਜ਼ੀ ਲਾ ਦਿਓ, ਜੋ ਮੈਂ ਵੀ ਇੱਥੇ ਬਕਵਾਸ ਕਰ ਦਿੰਦਾ, ਜਿੰਨਾ ਮਰਜ਼ੀ, ਮੇਰੇ ਮੂੰਹ ਫੱਬਦੀਆਂ ਨਹੀਂ ਇਹ ਗੱਲਾਂ।
ਜੀ, ਜੀ, ਜੀ।
ਦੂਸ਼ਣ ਲਾਉਣ ਤੇ ਕੋਈ ਵੱਡੀ ਗੱਲ ਨਹੀਂ ਹੈਗੀ।
ਕਿਉਂ ਉਹਨੇ ਤੁਹਾਡੇ ਬਾਰੇ ਇੰਨੀਆਂ ਗੱਲਾਂ ਉਹਨਾਂ ਨੇ ਕਹੀਆਂ?
ਕੀ ਪਤਾ ਨਹੀਂ ਕਿਹੜੇ ਕਰਮ ਦੇ ਸਮੇਂ ਦਾ, ਕਿਉਂਕਿ ਕਿਸੇ ਦੇ ਹਿਸਾਬ ਕਿਤਾਬ ਲੈਣਾ ਸਾਡੇ ਕੋਲ। ਨਹੀਂ ਤਾਂ ਹੁਣ ਰਿਪੋਰਟ ਦੇਣੀ ਪੈਣੀ ਪੁਲਿਸ ਨੂੰ ਇਹ ਗੱਲ ਦੇ, ਤੇ ਜਿੱਦਾਂ ਹੋ ਰਿਹਾ। ਇੱਦਾਂ ਤੇ ਨਹੀਂ ਕੰਮ ਚੱਲ ਸਕਦਾ ਜਿੱਦਾਂ ਆਪਾਂ ਚੱਲ ਰਹੇ ਹਾਂ। ਇਹ ਤੇ ਜਿਊਣਾ ਹਰਾਮ ਕੀਤਾ ਸਾਡੇ ਲੋਕਾਂ ਨੇ। ਜਣਾ ਖਣਾ ਉੱਠ ਕੇ ਬੜੀ ਸਿੱਧੀਆਂ ਗੱਲਾਂ ਕਰ ਪੈਂਦਾ। ਉਦੋਂ ਬੋਲਦੇ ਜਦੋਂ ਇੰਨਾ ਟਾਈਮ 30 ਸਾਲ ਪਹਿਲਾਂ ਦੀਆਂ ਗੱਲਾਂ, ਉਦੋਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ, ਇੰਨਾ 30 ਸਾਲ ਲੰਘਾ ਤੇ ਕਿਉਂ ਲੰਘਾਏ ਆ?
ਉਹ ਉਦੋਂ ਇੱਥੇ ਪਰਿਵਾਰ ਸਮੇਤ ਰਹਿੰਦੇ ਰਹੇ ਬੀਬੀ ਜਾਂ ਆਪਣੇ ਪਤੀ ਨਾਲ?
ਉਹਦਾ ਮੁੰਡਾ ਸੀ ਨਾਲ, ਉਹਦੇ ਘਰ ਵਾਲਾ ਸੀ ਨਾਲ, ਐਵੇਂ ਕੋਈ ਇਕੱਲੇ ਥੋੜ੍ਹੇ, ਇੱਥੇ ਇਕੱਲੀ ਜਨਾਨੀ ਅਲਾਊਡ ਹੀ ਨਹੀਂ ਆ ਇੱਥੇ ਕਿਸੇ ਨੂੰ।
ਅੱਛਾ, ਪਰਿਵਾਰ ਰਹਿੰਦਾ ਸੀ ਇੱਥੇ ਉਦੋਂ ਜੀ?
ਹਾਂਜੀ, ਇੱਥੇ ਕਿਸੇ ਨੂੰ ਅਲਾਊਡ ਹੀ ਨਹੀਂ ਇਕੱਲੇ ਨੂੰ, ਕਿਸੇ ਨੂੰ ਜਨਾਨੀ ਇੱਥੇ ਰਹਿਣਾ ਕਰਨਾ, ਕਮਰਾ ਵੀ ਨਹੀਂ ਦਿੰਦੇ ਸੀ ਕਿਸੇ ਨੂੰ ਇਕੱਲੀ ਨੂੰ।
ਜੀ, ਤਾਂ ਇਕੱਲੀ ਬੀਬੀ ਉਦੋਂ ਵੀ ਨਹੀਂ ਸੀ ਰਹਿੰਦੀ, ਤਾਂ ਪਰਿਵਾਰ ਹੀ ਰਹਿੰਦਾ ਸੀ ਉਹਦਾ, ਹੁਣ ਵੀ ਨਹੀਂ ਜੀ, ਉਹਨੇ ਕਿਹਾ ਵੀ ਮੇਰਾ ਦੁੰਨੇ ਕੋਟ ਕੋਈ ਉਹਨਾਂ ਦੇ ਪਤੀ ਦਾ ਕੋਈ ਰਿਸ਼ਤੇਦਾਰ ਸੀ ਔਰ ਉਹਨਾਂ ਦਾ ਪਤੀ ਪਹਿਲਾਂ ਇੱਥੋਂ ਬਾਬਾ ਸਾਧੂ ਸਿੰਘ ਜੀ ਮਹਾਂਪੁਰਸ਼, ਉਹਨਾਂ ਦਾ ਉਹ ਜਿਹੜਾ ਹੈਗਾ ਉਹ ਸ਼ਰਧਾਲੂ ਸੀ, ਉਹ ਆਉਂਦਾ ਹੁੰਦਾ ਸੀ।
ਹੁਣ ਵੀ ਨਹੀਂ ਹਾਂਜੀ, ਹਾਂਜੀ।
ਕਹਿੰਦੇ ਮੇਰੇ ਵਿਆਹ ਤੋਂ ਪਹਿਲਾਂ ਉਹ ਆਉਂਦੇ ਸੀ ਔਰ ਉਹ ਵੀ ਮੈਨੂੰ ਲਿਆਉਣ ਲੱਗ ਪਏ ਤੇ ਮੇਰੇ ਨਾਲ ਇਸ ਤਰ੍ਹਾਂ ਇੱਥੇ ਹੁੰਦਾ ਰਿਹਾ ਔਰ ਮੇਰੀ ਬੜੀ ਸ਼ਰਧਾ। ਤੇ ਇਹ ਤਾਂ ਬਾਬਾ ਜੀ ਆਮ ਕੋਈ ਇੱਥੋਂ ਦੇ ਪਾਠੀ ਸਿੰਘ ਦੇ ਬਾਰੇ ਵੀ ਕੋਈ ਕਹਿ ਦੇਵੇ ਨਾ, ਕਿਉਂਕਿ ਦੁਨੀਆ ਭਰ ਦੀਆਂ ਸਿੱਖ ਸੰਸਥਾਵਾਂ ਦੀ, ਆਮ ਸੰਗਤ ਦੀ ਬਹੁਤ ਸ਼ਰਧਾ, ਜਿੰਨੀ ਬਾਣੀ ਸੱਚੇ ਪਾਤਸ਼ਾਹ ਦੀ ਇੱਥੇ ਪੜ੍ਹੀ ਜਾਂਦੀ, ਜਿੰਨਾ ਮਹਾਰਾਜ ਦਾ ਭਰੋਸਾ ਪਾਤਸ਼ਾਹ ਤੇ ਇੱਥੇ ਹੈ, ਕਿਤੇ ਵੀ ਨਹੀਂ ਹੈ। ਤਾਂ ਜਦੋਂ ਇਸ ਤਰ੍ਹਾਂ ਦੇ ਸਵਾਲ ਉੱਠਣਗੇ ਤਾਂ ਮਨ ਦੇ ਵਿੱਚ ਸ਼ੰਕੇ ਜਾਣਗੇ। ਤਾਂ ਹੀ ਮੈਂ ਕਿਹਾ ਵੀ ਬਾਬਾ ਜੀ ਨੂੰ ਤੁਹਾਡਾ ਸਮਾਂ ਲਿਆ, ਪੁੱਛਣਾ ਚਾਹੁੰਦੇ ਵੀ ਅਕਸਰ ਤੁਹਾਡੇ ਤੇ ਹੀ ਇਲਜ਼ਾਮ ਲਾਏ ਜਾ ਰਹੇ ਨੇ, ਲਾਏ ਉਹ ਜਾ ਰਹੇ ਨੇ ਜਿਹੜੇ ਕੋਈ ਮਤਲਬ ਇੱਥੋਂ ਥੱਲੇ ਨਹੀਂ ਗੱਲ ਉਤਰਦੀ।
ਇਹਦੇ ਪਿੱਛੇ ਕੋਈ ਰਾਜ ਆ। ਇਹਦੇ ਪਿੱਛੇ ਕੋਈ ਰਾਜ ਆ, ਜੋ ਕੁਝ ਹੋ ਰਿਹਾ ਸਿਰਫ ਮੈਨੂੰ ਬਦਨਾਮ ਕਰਨ ਵਾਸਤੇ ਸਾਰੇ ਟਾਰਗੇਟ ਕਰ ਰਹੇ ਆ ਵੀ ਇਹਨੂੰ ਕਿਸ ਤਰ੍ਹਾਂ, ਜੇ ਕੋਈ ਨਾ ਉੱਭਰਿਆ, ਜਿਹਨੇ ਕੋਈ ਕੰਮ ਕਰਨਾ ਉਹਨੇ ਲੋਕਾਂ ਦੇ ਸਾਹਮਣੇ ਆਉਣਾ ਹੀ ਆਉਣਾ ਵਾ। ਸਮਝੇ ਨਾ ਗੱਲ? ਇਹਨਾਂ ਗੱਲਾਂ ਕਰਕੇ ਦੋਸ਼ ਲਾਏ ਜਾਂਦੇ ਵੀ ਇਹਨੂੰ ਦਬਾਓ, ਜਿੱਦਾਂ ਕਿਤੇ ਖਤਮ ਕਰੋ। ਹੁਣ ਸਿੱਖ ਕੌਮ ਦੇ ਉੱਤੇ ਕਿਉਂ ਭਾਰੂ ਹੋਈ ਜਾਂਦੇ ਸਾਰੇ ਬਾਹਰਲੇ? ਫਿਰ ਦਬਾਉਣ ਵਾਸਤੇ ਵੀ ਸਿੱਖ ਕੌਮ ਮਾਰਸ਼ਲ ਕੌਮ ਆ, ਤੇ ਇਹਨੂੰ ਜਿੰਨਾ ਦਬਾ ਕੇ ਰੱਖਾਂਗੇ ਤਾਂ ਹੀ ਅਸੀਂ ਇੱਥੇ
ਤੁਸੀਂ ਕਿਹਾ ਵੀ ਇਹਦੇ ਪਿੱਛੇ ਕੋਈ ਰਾਜ ਹੈ, ਕਿਹੜਾ ਰਾਜ ਹੋ ਸਕਦਾ? ਕੋਈ ਆਪਣਾ ਜਾਂ ਕੋਈ ਬਾਹਰ ਦਾ, ਕੌਣ ਹੋ ਸਕਦਾ?
ਦੇਖੋ, ਸਾਡੀ ਜਿੱਦਾਂ ਹੁਣ ਚੱਲ ਰਿਹਾ, ਜੋ ਹਾਲਾਤ ਬਣੇ, ਹਰ ਇੱਕ ਦਾ ਨਿਸ਼ਾਨਾ ਬਣਿਆ ਪਿਆ ਵਾ। ਹਰ ਕੋਈ ਕਹਿੰਦਾ ਵੀ ਇਹ ਉੱਭਰਿਆ, ਇਹਨੂੰ ਕਿਸ ਤਰ੍ਹਾਂ ਦਬਾਓ, ਇਹ ਉੱਭਰਿਆ, ਇਹਨੂੰ ਕਿਸ ਤਰ੍ਹਾਂ ਦਬਾਓ। ਹਾਂਜੀ, ਜੋ ਮੇਰੇ ਕਰਮ ਧਰਮ ਆ, ਉਹ ਮੇਰੇ ਨਾਲ ਜਾਣੇ। ਜੇ ਮੈਂ ਚੰਗਾ ਬੀਜੂੰਗਾ, ਚੰਗਾ ਲੋਕਾਂ ਵਿੱਚ ਜਾਊਗੀ। ਜੇ ਕੋਈ ਜਾਣ ਬੁੱਝ ਕੇ ਦੁਸ਼ਮਣ ਲਾ ਲਾ ਕੇ ਕਰਨਾ ਬਦਨਾਮ ਤੇ ਕਰੀ ਜਾਣ। ਮੈਂ ਤਾਂ ਨਿਰਟੰਕ ਆ, ਸੱਚਾ, ਮੈਂ ਪਰਮਾਤਮਾ ਦੇ, ਇਹ ਲੋਕਾਂ ਦੀ ਦੁਨੀਆ ਦੀ ਨਜ਼ਰ ਥੱਲੇ ਮੈਂ ਗਲਤ ਹੋ ਸਕਦਾ, ਹੋਊਂਗਾ।
ਹੋਊਂਗਾ, ਲੋਕ ਕਰ ਰਹੇ ਨੇ, ਪਰ ਲੇਕਿਨ ਮੈਂ ਪਰਮੇਸ਼ਰ ਦੇ ਘਰ ਵਿੱਚੋਂ ਮੈਂ ਸੱਚਾ ਵਾਂ, ਮੈਨੂੰ ਉੱਥੋਂ ਮੈਨੂੰ ਕੋਈ ਖਤਰਾ ਨਹੀਂ ਹੈਗਾ।
ਜੀ।
ਉੱਥੇ ਜਾ ਕੇ ਮੂੰਹ ਦਿਖਾਉਣਾ ਵਾ, ਮੈਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਣਾ ਹੈਗਾ।
ਜੀ ਜੀ, ਬਿਲਕੁਲ। ਪਰਮਾਤਮਾ ਤੇ ਬੇਸ਼ੱਕ ਇੱਥੇ ਅਸੀਂ ਇੱਕ ਦੂਜੇ ਨੂੰ ਦੇਖ ਰਹੇ ਹਾਂ, ਪਰ ਪਰਮਾਤਮਾ ਤੇ ਹਰ ਇੱਕ ਜਗ੍ਹਾ ਤੇ ਸਾਨੂੰ ਦੇਖ ਹੀ ਰਿਹਾ ਹੈ ਸਾਰਿਆਂ ਨੂੰ ਜੀ।
ਜੀ ਜੀ।
ਇੱਕ ਮੇਰਾ ਉੱਦਾਂ ਹੈ ਸਵਾਲ, ਹੁਣ ਇੱਥੇ ਜਿਹੜਾ ਨਾਨਕਸਰ ਜਗਰਾਉਂ ਸੰਸਥਾ ਦੇ ਵਿੱਚ ਅੰਦਾਜ਼ਾ ਜਾਂ ਕਿੰਨੇ ਬੱਚੇ ਭੁਝੰਗੀ ਵਿਦਿਆਰਥੀ
ਅਸੀਂ ਨਿੱਕੇ ਬੱਚਿਆਂ ਨੂੰ ਇੱਥੇ, ਨਿੱਕੇ ਬੱਚਿਆਂ ਨੂੰ ਅਸੀਂ ਨਹੀਂ ਰੱਖਦੇ ਇੱਥੇ।
ਹੁਣ ਨਹੀਂ ਰੱਖਦੇ?
ਹਾਂਜੀ, ਬਿਲਕੁਲ ਨਹੀਂ ਰੱਖਦੇ।
ਇਹ ਜੱਸੀ ਵਾਲੀ ਘਟਨਾ ਤੋਂ ਬਾਅਦ?
ਨਹੀਂ ਨਹੀਂ, ਪਹਿਲਾਂ ਵੀ ਨਹੀਂ ਸੀ ਰੱਖਦੇ।
ਪਰ ਜੱਸੀ ਵੇਲੇ ਤਾਂ ਸੀ ਨਾ ਬੱਚਾ?
ਨਹੀਂ ਨਹੀਂ, ਉਦੋਂ ਵੀ ਨਹੀਂ ਸੀ ਬੱਚਾ।
ਫਿਰ ਉਹ ਬੱਚਾ ਬਾਹਰੋਂ
ਬੱਚਾ ਬਾਹਰੋਂ ਆਇਆ ਸੀ, ਜਗਰਾਵਾਂ ਤੋਂ ਸੀਗਾ।
ਅੱਛਾ, ਉਹ ਜੱਸੀ ਲੈ ਕੇ ਆਇਆ ਉਹਨੂੰ?
ਹਾਂਜੀ, ਉਹੀ ਕਿਤੇ ਲੈ ਕੇ ਆਇਆ।
ਅੱਛਾ, ਮਤਲਬ ਬੱਚੇ ਨਹੀਂ ਰੱਖੇ ਜਾਂਦੇ?
ਨਹੀਂ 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 ਨਹੀਂ, ਅਸੀਂ ਬੱਚਾ ਇੱਥੇ ਰੱਖਦੇ ਨਹੀਂ ਕੋਈ।
ਠੀਕ ਹੈ।
ਬੱਚਿਆਂ ਦੀ ਦੇਖਭਾਲ ਕਰਨੀ, ਨਿਗਰਾਨੀ ਕਰਨੀ, ਬਸ ਸਾਡੇ ਸਕੂਲ ਆ, ਉੱਥੇ ਅਸੀਂ ਬੱਚੇ ਭੇਜੇ, ਉੱਥੇ ਪੜ੍ਹਦੇ ਆ। ਠੀਕ ਆ, ਉੱਥੇ ਲੱਗਦੀਆਂ ਕਲਾਸਾਂ।
ਠੀਕ ਹੈ, ਡੇਰੇ 'ਚ ਕੋਈ ਬੱਚਾ ਰਹਿੰਦਾ ਹੀ ਨਹੀਂ?
ਇੱਥੇ ਨਹੀਂ ਅਸੀਂ ਬੱਚਾ ਰੱਖਦੇ।
ਤਾਂ ਇਹ ਵੀ ਸਪਸ਼ਟ, ਬਿਲਕੁਲ ਗੱਲਬਾਤ 'ਚੋਂ ਸਪਸ਼ਟ ਹੋਇਆ ਵੀ ਉਹ ਜੱਸੀ ਆਪ ਜਿਹੜਾ ਹੈਗਾ ਆਪਣਾ ਸੰਪਰਕ ਕਰਕੇ ਇੱਥੇ ਬੱਚੇ ਨੂੰ ਲੈ ਕੇ ਆਇਆ।
ਹਾਂ।
ਜੀ, ਤਾਂ ਉਹਦਾ ਫਿਰ ਵੱਡੀ ਉਮਰ ਦੇ ਇੱਥੇ ਗ੍ਰੰਥੀ ਸਿੰਘ ਰਹਿੰਦੇ ਨੇ, ਕਿੰਨੀ ਉਮਰ ਤੋਂ ਲੈ ਕੇ ਅੰਦਾਜ਼ਨ ਜਿਹੜਾ ਹੈਗਾ ਇੱਥੇ ਜਦੋਂ
ਮਤਲਬ ਘੱਟ ਤੋਂ ਘੱਟ 18-20 ਸਾਲ ਤੋਂ ਉੱਪਰ।
ਅੱਛਾ ਜੀ, 18 ਸਾਲ ਤੋਂ ਉੱਪਰ।
ਹਾਂਜੀ ਹਾਂਜੀ।
ਉਹ ਇੱਥੇ ਰਹਿ ਸਕਦੇ ਨੇ?
ਹਾਂਜੀ।
ਤੇ ਜੇ ਕਿਸੇ ਨੇ ਬੱਚਾ ਛੱਡਣਾ ਹੋਵੇ ਤਾਂ ਫਿਰ ਉਹ ਤੁਸੀਂ ਵਿੱਦਿਆ ਦਾ ਉਹਨੂੰ ਕਹਿੰਦੇ ਵੀ ਉੱਥੇ ਪੜ੍ਹਾਉਣਾ ਤਾਂ ਪੜ੍ਹਾ ਲਾ।
ਉੱਥੇ ਪੜ੍ਹਾਉਂਦੇ ਆ, ਉੱਥੇ ਕਰਦੇ ਆ।
ਜੀ ਜੀ। ਤਾਂ ਹੋਰ ਤੁਸੀਂ ਕੁਝ ਖਾਸ ਇਹਨਾਂ ਘਟਨਾਵਾਂ ਬਾਰੇ, ਕੋਈ ਪਿਛਲੇ ਇੱਕ ਹੋਰ ਵੀ ਕਿਸੇ ਡੇਰੇ ਦਾ ਹੋਇਆ ਸੀ, ਖੈਰ ਉਹਦਾ ਇੱਥੋਂ ਦਾ ਸੰਬੰਧ ਨਹੀਂ ਸੀ ਤਾਂ ਮੈਂ ਉਹ ਗੱਲ ਨਹੀਂ ਸ਼ੁਰੂ ਕਰਨੀ ਚਾਹੁੰਦਾ। ਤੁਹਾਨੂੰ ਯਾਦ ਹੋਣਾ 3 ਕੁ ਮਹੀਨੇ ਪਹਿਲਾਂ ਕਿਸੇ ਭੋਰੇ 'ਚ ਇੱਕ ਵਿਅਕਤੀ ਤੇ ਇਲਜ਼ਾਮ ਲੱਗੇ ਸੀਗੇ।
ਉਹ ਬੰਦਾ ਜਿਹੜਾ ਜਿਹਦੀ ਗੱਲ ਕਰਦੇ ਉਹਨੂੰ ਵੀ ਨਾਨਕਸਰ ਦੇ ਨਾਲ ਜੋੜਿਆ ਗਿਆ। ਅੱਜ ਤੱਕ ਮੈਂ ਉਸ ਬੰਦੇ ਦਾ ਦਰਸ਼ਨ ਨਹੀਂ ਕੀਤਾ ਵੀ ਕਿਹੋ ਜਿਹਾ, ਕਿੱਦਾਂ ਦੀ ਸ਼ਕਲ ਆ।
ਉਹਨੂੰ ਵੀ ਨਾਨਕ, ਕਿਉਂਕਿ ਉਹ ਆਪਣੇ ਆਪ ਨੂੰ ਨਾਨਕਸਰ ਦਾ।
ਉਹਨੂੰ ਵੀ ਚੱਕ ਕੇ ਸਾਡੇ ਨਾਲ ਜੋੜ ਉਹ ਵੀ ਸਾਡੇ ਨਾਲ ਜੋੜ ਦਿੱਤਾ ਉਹਨੂੰ ਚੱਕ ਕੇ। ਅੱਜ ਤੱਕ ਮੈਂ ਇੱਥੇ ਇੰਨਾ ਚਿਰ ਹੋ ਗਿਆ, ਅੱਜ ਤੱਕ ਮੈਂ ਉਹਦੀ ਸ਼ਕਲ ਨਹੀਂ ਦੇਖੀ, ਉਹਦਾ ਚਿਹਰਾ ਕਿਹੋ ਜਿਹਾ ਵਾ।
ਜੀ।
ਹੁਣ ਇਦਾਂ ਦੀਆਂ ਗੱਲਾਂ ਕਰਨੀਆਂ, ਘਟਨਾਵਾਂ ਕਰਨੀਆਂ, ਇੱਥੇ ਅੱਜ ਕੱਲ੍ਹ ਕੀ ਆ, ਜਦੋਂ ਮਰਜ਼ੀ ਪੈਸੇ ਦੇ ਕੇ ਜੋ ਮਰਜ਼ੀ ਬੁਲਾ ਲਓ।
ਜੀ।
ਅੱਜ ਦੁਨੀਆ ਦਾ ਅੱਜ ਰੀਤੀ ਚੱਲਦੀ ਆ, ਇਹ ਬਹੁਤ ਮਾੜਾ ਜਿਹੜਾ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਇਹਨੇ ਤੇ ਦੁਨੀਆ ਦਾ ਬੇੜਾ ਗਰਕ ਕਰਕੇ ਰੱਖਤਾ। ਇਹਨੂੰ ਚੰਗੇ ਪਾਸੇ ਵਰਤਦੇ ਤੇ ਕਿੰਨਾ ਲੋਕਾਂ ਦਾ ਭਲਾ ਹੁੰਦਾ, ਕਿੰਨਾ ਕੁਝ ਹੁੰਦਾ।
ਜਿਸ ਤਰ੍ਹਾਂ ਜੀ ਬਹੁਤ ਸਾਰੇ ਸਥਾਨ ਨੇ ਜਿਨ੍ਹਾਂ ਦੇ ਬਾਹਰ ਲਿਖਿਆ ਹੋਇਆ, ਕਿਸੇ ਨੇ ਨਾਨਕਸਰ ਠਾਠ ਲਿਖਿਆ ਹੋਇਆ, ਕਿਸੇ ਨੇ ਕੁਝ ਲਿਖਿਆ ਹੋਇਆ, ਕਿਉਂਕਿ ਮੁੱਖ ਸਥਾਨ ਇਹ ਹੈ, ਤਾਂ ਕੀ ਤੁਸੀਂ ਕੁਝ ਇਸ ਤਰ੍ਹਾਂ ਦਾ ਪਲਾਨ ਕੀਤਾ ਵੀ ਉੱਥੋਂ ਦੇ ਬੰਦਿਆਂ ਦੀ ਦੇਖ ਰੇਖ ਕੀਤੀ ਜਾਵੇ ਵੀ ਕੋਈ ਹੋਰ ਕੱਲ੍ਹ ਨੂੰ ਘਟਨਾ ਵਾਪਰਦੀ ਤਾਂ ਕਹਿਣਗੇ ਵੀ ਦੇਖੋ ਇਹਨਾਂ ਨੇ ਅਜੇ ਵੀ ਨਹੀਂ ਸੁਧਾਰ ਕੀਤਾ।
ਦੇਖੋ ਹੁਣ ਅਸੀਂ ਇੱਥੇ ਤਿੰਨ ਜ਼ਿੰਮੇਵਾਰ ਹਾਂ। ਤਿੰਨ ਜ਼ਿੰਮੇਵਾਰ, ਪਹਿਲਾਂ ਵੱਡੇ ਮਹਾਂਪੁਰਖਾਂ ਵਾਲੇ ਤਿੰਨ ਜ਼ਿੰਮੇਵਾਰ ਸੀਗੇ।
ਜੀ।
ਤੇ ਹੁਣ ਅਸੀਂ ਵੀ ਤਿੰਨ ਸੇਵਾਦਾਰ ਇੱਥੇ। ਤੇ ਸਾਡਾ ਅਸੀਂ ਮੀਟਿੰਗ ਹੋਈ ਹੈ ਸਾਡੀ, ਹੁਣ ਅਸੀਂ ਪੂਰਾ ਇੱਥੋਂ ਨਾਨਕਸਰ ਤੋਂ ਹੁਕਮਨਾਮਾ ਜਾਰੀ ਕਰਾਂਗੇ। ਤੇ ਜਿਹੜੇ ਜਿੱਥੇ ਵੀ ਕੋਈ ਨਾਨਕਸਰ ਨਾਂ ਤੇ ਕੋਈ ਬੈਠਾ ਵਾ, ਜਿੱਥੇ ਵੀ ਕੋਈ ਨਾਨਕਸਰ ਦਾ ਨਾਂ ਲੈ ਕੇ ਚੱਲਦਾ ਵਾ, ਉਹਨੂੰ ਇੱਥੋਂ ਦੇ ਮਾਤਹਿਤ ਰਹਿਣਾ ਪਊਗਾ, ਇੱਥੇ ਦੇ ਹੁਕਮ ਦੇ ਮੁਤਾਬਕ ਰਹਿਣਾ ਪਊਗਾ। ਜੇ ਸਹੀ ਤਰ੍ਹਾਂ ਮਰਜ਼ਾਦਾ ਵਿੱਚ ਰਹੂਗਾ ਤੇ ਠੀਕ ਹੈ, ਨਹੀਂ ਤੇ ਆਪਣਾ ਨਾਮ ਚੇਂਜ ਕਰ ਲੇ।
ਜੀ।
ਜੀ, ਤਾਂ ਅਸੀਂ ਬਾਬਾ ਲੱਖਾ ਸਿੰਘ ਹੋਣਾਂ ਦੇ ਨਾਲ ਜਿਹੜਾ ਹੈਗਾ, ਇੱਕ ਤਾਂ ਉਹ ਜਿਹੜੀ ਵੀਡੀਓ ਬੀਬੀ ਦੀ ਵਾਇਰਲ ਹੋਈ ਉਹਦੇ ਬਾਰੇ ਔਰ ਕੁਝ ਜਿਹੜੇ ਇਲਜ਼ਾਮ ਨੇ ਉਹ ਇੰਟਰਵਿਊ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਜਿਹੜੀਆਂ ਗੱਲਾਂ ਕਹੀਆਂ ਔਰ ਬੀਬੀ ਨੇ ਫੋਨ ਕਾਲ ਦੇ ਉੱਤੇ ਕਹੀਆਂ, ਉਹਦੇ ਬਾਰੇ ਜਿਹੜੀਆਂ ਹੈਗੀਆਂ ਅਸੀਂ ਗੱਲਾਂ ਦੇ ਵਿੱਚ ਬਾਬਾ ਜੀ ਦਾ ਪੱਖ ਜਿਹੜਾ ਜਾਣਿਆ। ਹਾਲਾਂਕਿ ਫਿਰ ਮੈਂ ਕਿਉਂਕਿ ਜਦੋਂ ਇਹ ਇਲਜ਼ਾਮ ਲੱਗੇ, ਬਹੁਤ ਸਾਰੀ ਸੰਗਤ ਦੇ ਮਨ ਦੇ ਵਿੱਚ ਵੀ ਉਹ ਵੀਡੀਓ ਵਾਇਰਲ ਹੋਈ, ਕਿਉਂਕਿ ਸਾਡੇ ਤੋਂ ਤਾਂ ਇਹ ਤੋਂ ਤਾਂ ਪਹਿਲਾਂ ਚੱਲ ਗਈ 3-4 ਦਿਨ ਪਹਿਲਾਂ, ਤੇ ਲੋਕਾਂ ਦੇ ਮਨ 'ਚ ਵੀ ਗਈ, ਸੰਗਤ ਦੇ ਮਨ 'ਚ ਵੀ ਗਈ ਵੀ ਇਹ ਏਡੀਆਂ ਏਡੀਆਂ ਸੰਸਥਾਵਾਂ ਜਿਹੜੀਆਂ ਥੰਮ ਰਹੀਆਂ ਨੇ ਸਿੱਖੀ ਦਾ, ਕਿਉਂਕਿ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਬਾਬਾ ਜਿਹੜੇ ਵੱਡੇ ਮਹਾਂਪੁਰਸ਼, ਉਹ ਤੇ ਇੰਨਾ ਮਤਲਬ ਮਾਇਆ ਤੋਂ ਨਿਰਮੋਹ ਸੀ, ਉਹ ਤੇ ਜਿੱਥੇ ਬਾਣੀ ਪੜ੍ਹਦੇ ਕੁੱਲੀ ਵੀ ਸਾੜ ਜਾਂਦੇ ਸੀ। ਔਰ ਹੁਣ ਲੋਕਾਂ ਜਦ ਵੀ ਇਹਦੇ ਬਾਬੇ ਤੇ ਮਾਇਆ ਦੇ ਹੀ ਪੁਜਾਰੀ ਨੇ, ਇਹ ਤੇ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਨੇ।
ਫਿਰ ਤੁਹਾਨੂੰ ਮੈਂ ਦੋ ਤਿੰਨ ਮੈਂ ਬੇਨਤੀਆਂ ਹੋਰ ਕਰ ਦਵਾਂ।
ਜੀ ਬਿਲਕੁਲ।
ਜਿਹੜੇ ਲੋਕਾਂ ਨੂੰ ਗੱਲ ਕਰਦੇ ਨਾ ਮਾਇਆ ਦੇ ਪੁਜਾਰੀ ਜਿਹੜੇ ਲੋਕ ਕਹਿੰਦੇ ਆ, ਜਿੰਨੀ ਪ੍ਰਾਪਰਟੀ ਗੁਰੂ ਘਰ ਦੀ ਆ, ਮੈਂ ਕਿਸੇ ਬੰਦੇ ਦਾ ਹੋਰ ਵਿਅਕਤੀ ਦਾ ਮੈਂ ਕੋਈ ਦਮ ਨਹੀਂ ਮਾਰਦਾ।
ਜੀ। ਜੀ।
ਬਾਬਾ ਨਾਨਕ ਸਿੰਘ ਦਾ ਦਮ ਮਾਰਦਾ, ਬਾਬਾ ਈਸ਼ਰ ਸਿੰਘ ਦਾ ਮਾਰਦਾ, ਬਾਬਾ ਸੰਤ ਸਿੰਘ ਦਾ ਮਾਰਦਾ। ਆਪਣੀ ਮੌਜੂਦਗੀ ਵਿੱਚ ਮੈਨੂੰ ਇੱਥੇ 50 ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਜਿੰਨੀ ਪ੍ਰਾਪਰਟੀ ਸਾਰੀ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਰਜਿਸਟਰਡ ਆ।
ਅੱਛਾ, ਗੁਰੂ ਨਾਨਕ ਸਾਹਿਬ।
ਜਦੋਂ ਉਹ ਮਰਜ਼ੀ ਆ ਕੇ ਦੇਖ ਲੇ। ਅਸੀਂ ਇੱਥੇ ਦੇ ਚੌਂਕੀਦਾਰ ਆ ਕਿ ਇੱਥੇ ਕੋਈ ਇੱਥੋਂ ਕੋਈ ਮੋਤਬਰ ਅਸੀਂ ਕੋਈ ਇੱਥੇ ਕੋਈ ਸੰਤ ਬਣ ਕੇ, ਗੁਰੂ ਬਣ ਕੇ ਨਹੀਂ ਇੱਥੇ ਬੈਠੇ ਹੋਏ। ਅਸੀਂ ਸਿਰਫ ਚੌਂਕੀਦਾਰ ਆ।
ਜੀ।
ਚੌਂਕੀਦਾਰ ਦਾ ਮਤਲਬ ਆ ਪਹਿਰਾ ਦੇਣਾ। ਤੇ ਜਿੰਨੇ ਮੈਂ ਕੰਮ ਕਰ ਰਿਹਾ, ਜਿੰਨੇ ਵਰਲਡ ਵਿੱਚ ਮੇਰਾ ਅੱਜ ਨਾਮ ਆ, ਜਿੰਨੇ ਜਿੰਨੇ ਕੁ ਲੋਕ ਦੇਖਦੇ ਕਰਦੇ ਆ, ਕੋਈ ਇੰਨੇ ਵਿੰਗਾਂ ਤੋਂ ਕੋਈ ਕੰਮ ਨਹੀਂ ਕਰ ਰਿਹਾ ਜਿੰਨਾ ਦਾਸ ਕਰ ਰਿਹਾ ਵਾ। ਲੇਕਿਨ ਕੀ ਆ ਕੇ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਇੰਨਾ ਕੋਈ ਸਾਹਮਣੇ ਆਉਂਦਾ ਵਾ, ਮਨ ਟੁੱਟ ਜਾਂਦਾ ਵੀ ਅਸੀਂ ਤੇ ਦੁਨੀਆ ਵਾਸਤੇ ਆਪਣਾ ਆਪ ਕੁਰਬਾਨ ਕਰਤਾ, ਖਤਮ ਕਰ ਦਿੱਤਾ। ਮੈਂ ਆਪਣੇ ਸਰੀਰ ਦਾ ਨਹੀਂ ਦੇਖਿਆ ਵੀ ਮੇਰਾ ਸਰੀਰ 24 ਘੰਟੇ ਡਿਊਟੀ ਤੇ ਆਉਂ ਰਿਹਾ ਕਿ ਮੈਂ ਸੇਵਾ ਵਿੱਚ ਨਿਭਾਈ ਆ। ਕੋਈ 2 ਘੰਟੇ ਕੰਮ ਕਰਦਾ, ਕੋਈ 4, ਕੋਈ 10, ਕੋਈ 12, ਕੋਈ 16, ਕੋਈ 18 ਘੰਟੇ ਕੰਮ ਕਰਦਾ, ਫਿਰ ਵੀ ਉਹਨੂੰ 6 ਘੰਟੇ ਤੇ ਮਿਲ ਕੇ ਆਰਾਮ ਕਰਨ ਨੂੰ। ਮੇਰਾ ਤਾਂ ਉਹ ਵੀ ਟਾਈਮ ਨਹੀਂ ਰਿਹਾ ਸ਼ੁਰੂ ਤੋਂ ਲੈ ਕੇ। ਇੱਥੇ ਕਿਸੇ ਵੀ ਬੰਦੇ ਨੂੰ ਪੁੱਛ ਕੇ ਦੇਖ ਲਓ ਮੇਰੇ ਜੀਵਨ ਬਾਰੇ ਵੀ ਮੇਰੀ ਲਾਈਫ ਕਿੱਦਾਂ ਦੀ ਬਤੀਤ ਹੋਈ ਆ ਸ਼ੁਰੂ ਤੋਂ ਲੈ ਕੇ। ਤੇ ਇੰਨੇ ਇੰਨੇ ਘੰਟੇ ਕੰਮ ਕਰਕੇ ਕੌਮ ਵਾਸਤੇ, ਜਗਤ ਵਾਸਤੇ, ਤੇ ਅੱਜ ਸਾਡੇ ਸਿਰ 'ਚ ਇਹ ਸਵਾਵਾਂ ਪੈ ਰਹੀਆਂ। ਕੀ ਮੈਂ ਕਦਮ ਚੁੱਕੂੰ, ਕੀ ਮੈਂ ਅਗਲਾ ਹੁਣ ਸਟੈਪ ਲੈ ਕੇ ਚੱਲੂੰ? ਇੱਕ ਉਮਰ ਹਾਂ ਇੰਨੀ ਵਡੇਰੀ ਹੋ ਗਈ।
ਮਸਲਾ ਉਹੀ ਹੈ ਜੀ, ਅੱਜ ਤੱਕ ਕਿਸੇ ਨੇ ਇਸ ਤਰ੍ਹਾਂ ਦਾ ਕੋਈ ਇਲਜ਼ਾਮ ਨਹੀਂ ਸੀ ਲਾਇਆ। ਉਸੇ ਕਰਕੇ ਹੀ ਆਮ ਸੰਗਤ ਦੇ ਮਨ 'ਚ ਵੀ ਇੱਕ ਬੀਬੀ ਹੈ ਔਰ ਉਹ ਜਦੋਂ ਦੀ ਕੋਈ ਆਮ ਬੰਦਾ ਗੱਲ ਕਰੇ ਨਾ, ਉਹ ਬੀਬੀ ਨੇ ਅੰਮ੍ਰਿਤ ਸਿਰ ਤੇ ਕੇਸ ਕੀ, ਉਹ ਕਹਿੰਦੀ ਮੈਂ ਮੀਡੀਆ 'ਚ ਆਉਣ ਨੂੰ ਵੀ ਤਿਆਰ ਹਾਂ, ਮੈਂ ਤੇ ਮੂੰਹ ਤੇ ਕਹਿਣ ਨੂੰ ਤਿਆਰ ਹਾਂ।
ਜੋ ਮਰਜ਼ੀ ਕਰੀ, ਨਸ਼ੇ ਦੇ ਲੋੜ ਜੋ ਮਰਜ਼ੀ ਕਰੀ ਜਾਓ।
ਜਿਹੜੇ ਨੇ।
ਨਸ਼ੇ ਦੇ ਲੋੜ ਜੋ ਮਰਜ਼ੀ ਕਿਸੇ ਕੋਲ ਘੁਲਾ ਨਸ਼ਾ ਲੈਣਾ, ਨਸ਼ੇ ਦੀ ਡੋਜ਼ਾਂ, ਨਸ਼ਾ ਜੋ ਪੰਜਾਬ ਦੇ ਚੱਲ ਰਿਹਾ, ਨਸ਼ੇ ਦੀ ਡੋਜ਼ ਨਾਲ ਜੋ ਮਰਜ਼ੀ ਕਹਾਈ ਜਾਓ।
ਉਹ ਬੀਬੀ ਨਸ਼ੇ ਦਾ ਸੇਵਨ
ਇਹ ਤੋਂ ਜਾ ਕੇ ਚੈੱਕ ਕਰੋ, ਮੈਨੂੰ ਕੀ ਪਤਾ ਹੁਣ। ਚੈੱਕ ਕਰ ਲਓ, ਫਿਰ ਉਹ ਤੋਂ ਬਾਅਦ ਰਿਪੋਰਟ ਦਿਓ।
ਜੀ, ਤਾਂ ਅਸੀਂ ਬਾਬਾ ਲੱਖਾ ਸਿੰਘ ਹੋਣਾਂ ਦਾ ਕੁਝ ਸਮਾਂ ਲਿਆ, ਉਹਨਾਂ ਤੇ ਜਿਹੜਾ ਕਰੀਆਂ ਗੱਲਾਂ ਬਾਰੇ ਜਿਹੜਾ ਹੈਗਾ ਉਹ ਉਹਨਾਂ ਦੱਸਿਆ ਔਰ ਇੱਕ ਗੱਲ ਬੜੀ ਸਾਫ਼ ਸਪਸ਼ਟ ਨਿਕਲ ਕੇ ਸਾਹਮਣੇ ਆਈ, ਕਿਉਂਕਿ ਮੈਂ ਖੁਦ ਨਿੱਜੀ ਤੌਰ ਤੇ ਇੱਕ ਪੱਤਰਕਾਰ ਹੋਣ ਦੇ ਨਾਲ ਨਾਲ ਸਿੱਖ ਵੀ ਹਾਂ, ਬਹੁਤ ਸਾਰੀਆਂ ਸਿੱਖ ਸੰਸਥਾਵਾਂ ਦੇ ਨਾਲ ਮੇਰਾ ਵਿਚਰਨਾ ਜਿਹੜਾ ਹੈਗਾ, ਨਿਹੰਗ ਸਿੰਘ ਸੰਪਰਦਾਵਾਂ, ਟਕਸਾਲ, ਨਿਰਮਲਾ ਸੰਪਰਦਾਵਾਂ ਦੇ ਨਾਲ ਵਿਚਰਨਾ ਜਿਹੜਾ ਹੈਗਾ, ਕਿਉਂਕਿ ਸ਼ਹੀਦੀ ਦਿਹਾੜੇ ਜਾਂ ਗੁਰਪੁਰਬ ਆਦਿਕ ਦਿਹਾੜਿਆਂ ਕਰਕੇ ਜਾਣਾ ਆਉਣਾ ਬਣਦਾ।
ਔਰ ਇਹ ਗੱਲ ਕਈ ਵਾਰ ਸਾਡੇ ਮਨ ਦੇ ਵਿੱਚ ਹੁੰਦਾ ਸੀ ਵੀ ਨਾਨਕਸਰ ਐਡੀ ਪ੍ਰਾਪਰਟੀ, ਬਾਬੇ ਗੱਡੀਆਂ ਲਈ ਫਿਰਦੇ ਆ ਉੱਥੇ ਤੇ, ਪਰ ਇਹਨਾਂ ਨੇ ਜਿਹੜਾ ਬਾਬਾ ਲੱਖਾ ਸਿੰਘ ਹੋਣਾਂ ਦੱਸਿਆ ਵੀ ਇਹ ਜਿਹੜੀ ਇੱਥੋਂ ਦੀ ਜਾਇਦਾਦ ਆ, ਉਹ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਂ ਤੇ, ਕਿਉਂਕਿ ਨਿਹੰਗ ਸਿੰਘ ਸੰਪਰਦਾਵਾਂ ਦੀ ਬਾਬਾ ਅਵਤਾਰ ਸਿੰਘ ਜੀ ਹੋਣਾਂ ਦੇ ਨਾਲ ਮੇਰਾ, ਬਾਬਾ ਜੋਗਾ ਸਿੰਘ ਜੀ ਜਿਹੜੇ ਮੁਖੀ ਨੇ ਇਸ ਵਕਤ ਤਰਨਾ ਦਲ ਦੇ, ਬਾਬਾ ਗੱਜਣ ਸਿੰਘ ਜੀ ਮਹਾਂਪੁਰਸ਼ਾਂ ਨਾਲ ਬੜਾ ਮੋਹ ਪਿਆਰ ਰਿਹਾ, ਉਹਨਾਂ ਦੱਸ ਦਿਓ, ਕਿਉਂਕਿ ਉਹ ਸਾਰੀ ਜਿਹੜੀ ਹੈ ਲੋਹ ਲੰਗਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ, ਔਰ ਇੱਥੋਂ ਦੀ ਪ੍ਰਾਪਰਟੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਆ। ਹਾਂ, ਪਰ ਇਹ ਜ਼ਰੂਰ ਆ ਵੀ ਜਦੋਂ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਹੈਗੇ ਨੇ ਕਿਸੇ ਸੰਸਥਾ ਦੇ ਜਿਹੜਾ ਹੈਗਾ ਵੱਡੇ ਮੁਖੀ ਤੇ ਜਾਂ ਜਿਹੜੇ ਵੱਡੇ ਬਾਬੇ ਤੇ ਲੱਗਦੇ ਨੇ, ਵੱਡੇ ਜਿਹੜੇ ਉੱਥੇ ਮੁੱਖ ਪ੍ਰਬੰਧਕ ਹੁੰਦੇ ਨੇ, ਤਾਂ ਸਵਾਲ ਜਿਹੜੇ ਹੈਗੇ ਨੇ ਆਮ ਸੰਗਤ ਦੇ, ਆਮ ਲੋਕਾਂ ਦੇ ਮਨ ਦੇ ਵਿੱਚ ਵੀ ਜਿਹੜਾ ਹੈਗਾ ਉੱਠਣੇ ਲਾਜ਼ਮੀ ਨੇ, ਕਿਉਂਕਿ ਸਿੱਖੀ ਨੂੰ ਇਸ ਵਕਤ ਜਿਹੜਾ ਹੈਗਾ ਕਈ ਤਰ੍ਹਾਂ ਦੇ ਸਿੱਖੀ ਦੇ ਉੱਤੇ ਹਮਲੇ ਜਿਹੜੇ ਨੇ, ਬੇਅਦਬੀ ਦੀਆਂ ਘਟਨਾਵਾਂ, ਨਸ਼ਾ ਰੂਪੀ ਘਟਨਾਵਾਂ, ਚਰਿੱਤਰ ਰੂਪੀ ਘਟਨਾਵਾਂ ਹੋ ਰਹੀਆਂ ਨੇ। ਤਾਂ ਜਿਹੜੀਆਂ ਇੱਥੋਂ ਦੀ ਜੱਸੀ ਵਾਲੀ ਘਟਨਾ ਹੈਗੀ, ਉਹ ਵੀ ਆਪਾਂ ਜਿਹੜਾ ਹੈਗਾ ਬਾਬਾ ਲੱਖਾ ਸਿੰਘ ਹੋਣਾਂ ਨੂੰ ਪੁੱਛੀ। ਹਾਲਾਂਕਿ ਉਹ ਜਿਹੜਾ ਜੱਸੀ ਕੁਕਰਮੀ ਹੈ, ਇੰਨੀ ਦਿਨੀਂ ਉਹ ਜੇਲ੍ਹ ਦੇ ਵਿੱਚ ਹੈ। ਹੁਣ ਤੋਂ ਪਹਿਲਾਂ ਹੋਇਆ ਜਿਹੜਾ ਪਹਿਲਾਂ ਫੜਿਆ ਹੋਇਆ ਜਿਹੜਾ ਚਰਨ ਘਾਟ ਵਾਲਾ, ਜਿਹੜਾ ਦੋਨੇ ਚਰਨ ਘਾਟ ਵਾਲੀ ਜਿਹੜੀ ਸਾਰੀ ਦੀ ਸਾਰੀ ਘਟਨਾ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਨੇ ਸਾਹਮਣੇ ਲਿਆਂਦੀ ਸੀ। ਜੱਸੀ ਵਾਲੀ ਘਟਨਾ ਜਿਹੜੀ ਹੈਗੀ ਮੀਡੀਆ 'ਚ ਆਉਂਦੀ ਹੈ, ਤਾਂ ਉਹ ਬਾਬਾ ਲੱਖਾ ਹੋਣਾਂ ਨੇ ਕਿਹਾ ਵੀ ਅਸੀਂ ਖੁਦ ਜਿਹੜਾ ਹੈਗਾ ਪੁਲਿਸ ਨੂੰ ਉਹ ਬੰਦਾ ਗ੍ਰਿਫਤਾਰ ਕਰਵਾਇਆ ਔਰ ਅੱਗੇ ਇੱਥੇ ਕੋਈ ਨਿਆਣੇ ਜਿਹੜੇ ਛੋਟੇ ਭਚੰਗੀ ਹੈ, 18 ਸਾਲ ਤੋਂ ਹੇਠਾਂ, ਉਹ ਨਹੀਂ ਰੱਖੇ ਜਾਂਦੇ। ਤਾਂ ਇਹ ਜਿਹੜਾ ਕੁਝ ਜਿਹੜੀਆਂ ਗੱਲਾਂ ਨੇ ਸਪਸ਼ਟ ਹੋਈਆਂ ਨੇ। ਸ਼ੁਕਰੀਆ ਬਾਬਾ ਜੀ, ਤੁਸੀਂ ਸਮਾਂ ਕੱਢਿਆ ਆਪਣੇ ਰੁਝੇਵਿਆਂ ਦੇ ਵਿੱਚੋਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ,